ਭੂਰਾ ਢਾਬਾ ਇਹ ਵਡਾਲੀ ਆਲਾ ਸਿੰਘ ਦੇ ਵਿੱਚ, ਤੇ ਇਸ ਢਾਬੇ ਤੇ ਕੌਣ ਪਹੁੰਚਿਆ? ਇੱਕ ਬੜੀ ਜ਼ਬਰਦਸਤ ਸ਼ਖਸੀਅਤ ਹੈ, ਬੜਾ ਲਾਈਕ ਕਰਦੇ ਹੋ ਤੁਸੀਂ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਚਾਹੇ ਕ੍ਰਿਕਟ ਹੋਵੇ, ਚਾਹੇ ਫਿਲਮ ਜਗਤ ਦੀਆਂ ਚੀਜ਼ਾਂ ਹੋਣ, ਭੰਗੜਾ ਹੋਵੇ, ਇਹਨਾਂ ਨੇ ਆਪਣੇ ਜਲਵੇ ਹਰ ਥਾਂ ਤੇ ਬਖੇਰੇ ਹੈਗੇ ਨੇ।
ਆ ਵਾਹ ਜੀ ਵਾਹ, ਕੀ ਹਾਲ ਚਾਲ ਹੈ?
ਯੋਗਰਾਜ ਜੀ, ਸਵਾਗਤ ਹੈ ਜੀ।
ਬੱਲੇ ਬੱਲੇ, ਬਹੁਤ ਬਹੁਤ ਵਧੀਆ, ਬਹੁਤ।
ਹੋਰ ਇੱਕੋ ਦਮ ਰੇਡ ਕੀਤੀ ਜੀ
ਨਹੀਂ ਨਹੀਂ, ਰੇਡ ਕਾਹਦੀ ਕਰਦੀ, ਖੁੱਲਾ ਮੈਦਾਨ ਆ, ਜਿੱਥੇ ਮਰਜ਼ੀ ਆ ਜਾਓ।
ਅੰਬਾਨੀਆਂ ਦੇ ਵਿਆਹ ਤੇ ਜੀ, ਆਪਣੇ punjab ਦੇ ਕਈ ਸਟਾਰ ਗਏ ਸੀਗੇ ਜੀ। ਮਤਲਬ ਵਿਜ਼ੂਅਲਾਈਜੇਸ਼ਨ ਆ ਰਹੀ ਸੀ ਮਨ ਦੇ ਵਿੱਚ, ਬਾਕੀ ਸਾਰੇ ਭੰਗੜਾ ਸਾਰਾ ਡਾਂਸ ਕਰ ਰਹੇ ਸੀਗੇ ਵੀ ਯੋਗਰਾਜ ਜੀ ਉੱਥੇ ਆਪਣਾ ਭੰਗੜਾ ਪਾਉਂਦੇ ਹੋਏ ਕਿੱਦਾਂ ਦੇ ਲੱਗਣਗੇ।
ਨਹੀਂ ਦੇਖੋ ਮੇਰੀ ਗੱਲ ਸੁਣੋ, ਮੇਰੇ ਗੁਰੂਆਂ ਨੇ ਕਦੇ ਸਿਰ ਨਹੀਂ ਝੁਕਾਇਆ ਤੇ ਕਦੇ ਜ਼ਮੀਰ ਨਹੀਂ ਵੇਚੀ। ਮੇਰਾ ਅੰਬਾਨੀਆਂ ਅਡਾਨੀਆਂ ਨਾਲ ਕੋਈ ਰੌਲਾ ਨਹੀਂ। punjab ਵਾਸਤੇ, punjab ਦੀ ਧਰਤੀ ਵਾਸਤੇ, punjab ਦੇ ਲੋਕਾਂ ਵਾਸਤੇ, punjab ਦੇ ਯੂਥ ਵਾਸਤੇ, ਉਹ ਛੋਟੇ ਛੋਟੇ ਬੱਚੇ ਜਿਨ੍ਹਾਂ ਨੂੰ ਇਹ ਸਿਖਾਉਣਾ ਬਹੁਤ ਜ਼ਰੂਰੀ ਹੈ ਵੀ punjab ਦਾ ਕਲਚਰ ਕੀ ਹੈ। punjab ਦਾ ਕਲਚਰ ਉਹ ਹੈ ਵੀ ਹਰੀ ਸਿੰਘ ਨਲੂਏ ਵਰਗੇ ਸ਼ੇਰ ਦਾ ਮੂੰਹ ਫੜ ਕੇ ਪਾੜਦੇ ਰਹੇ ਹੈ।
ਹੂੰ ਹੂੰ ਹੂੰ
ਹੈ ਜੀ। punjab ਦਾ ਕਲਚਰ ਉਹ ਹੈ ਕਿ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੀਆਂ ਧੀਆਂ ਸ੍ਰੀ ਸਾਹਿਬ ਲੈ ਕੇ ਮੁਗਲਾਂ ਦੇ ਆਹੂ ਲਾਹੁੰਦੇ ਰਹੇ ਹੈ ਜੀ।
ਹੂੰ ਓਕੇ ਹੂੰ
ਸਾਡਾ ਆਹ ਜਿਹੜਾ ਆਹ ਕੰਜਰ ਬਣ ਕੇ ਤੇ ਆਹ ਇੱਥੇ ਨੱਚਣਾ ਗਾਣਾ, ਮੰਦੇ ਗਾਣੇ ਗਾਉਣੇ ਹੈ ਜੀ, ਇਹ ਕਿਸੇ ਤਮਾਸ਼ਬੀਨ ਦਾ ਕਲਚਰ ਤਾਂ ਹੋ ਸਕਦਾ, punjab ਦਾ ਕਲਚਰ ਤੇ ਹੈ ਨਹੀਂ।
ਹੂੰ ਕਿਆ ਬਾਤ ਹੈ ਜੀ, ਕਿਆ
ਠੀਕ ਹੈ ਜੀ। ਮੈਂ ਆਪਣੀ ਸਿੱਖ ਕੌਮ ਦਾ ਇੱਕ ਜਰਨੈਲ ਹੈਗਾ ਜਿਹੜਾ ਰੂਹ ਬਣ ਕੇ ਇੱਥੇ ਪੈਦਾ ਹੋਇਆ।
ਜੀ। ਹੂੰ
ਮੈਨੂੰ ਐਂ ਲੱਗਦਾ ਵੀ ਰੱਬ ਐਂ ਹੀ ਤੁਰਿਆ ਫਿਰਦਾ ਸਾਰਿਆਂ 'ਚ, ਤੇ ਮੇਰੀ ਰੂਹ ਦੀ ਖੁਰਾਕ ਹੈ ਵੀ ਮੈਂ ਕਿਸੇ ਦੇ ਮੂੰਹ ਤੇ ਮੁਸਕਾਨ ਕਰਦੇ ਹਾਂ, ਕਿਸੇ ਨੂੰ ਖੁਸ਼ ਕਰਦੇ ਹਾਂ, ਕਿਸੇ ਨਾਲ ਗੱਲ ਕਰਦੇ ਹਾਂ, ਤੁਹਾਡੇ ਵਰਗੇ ਸੱਜਣ ਨਾਲ ਨੀਵਾਂ ਰਹਿ ਕੇ।
ਕਿਆ ਬਾਤ
ਲੇਕਿਨ ਕਈ ਵਾਰੀ ਜ਼ਿੰਦਗੀ 'ਚ ਬੜੇ ਮਕਾਮ ਆਏ ਨੇ, ਤੁਹਾਡੀ ਲਾਈਫ 'ਚ ਵੀ ਆਏ ਹੋਣੇ, ਆਪਣੇ ਦੇਸ਼ 'ਤੇ ਵੀ ਆਏ, ਬੜਾ ਕੁਛ ਬੀਤਿਆ ਹਿੰਦੁਸਤਾਨ 'ਚ, ਹਜ਼ਾਰ ਸਾਲ ਦੀ ਗੁਲਾਮੀ ਦੇ ਸੰਗਲ ਕਿਵੇਂ ਟੁੱਟੇ ਸਾਰਿਆਂ ਨੂੰ ਪਤਾ। ਇਸ ਕਰਕੇ ਮੈਨੂੰ ਰੱਬ ਨੇ ਥਾਪੜਾ ਦਿੱਤਾ ਬਾਬਾ ਜੀ ਨੇ ਵੀ ਤਾਂ ਸੱਚ ਬੋਲਣਾ, ਸੱਚੇ ਰਾਹ 'ਤੇ ਚੱਲਣਾ, ਤੇ ਜਿੱਥੇ ਜ਼ੁਲਮ ਹੁੰਦਾ, ਜਿੱਥੇ ਗਲਤ ਹੁੰਦਾ, ਉੱਥੇ ਠੋਕ ਕੇ ਬੋਲਣਾ ਹੈ।
ਹੂੰ
ਜਿਹੜਾ ਮੇਰਾ ਇੱਕ ਹਿਸਾਬ ਹੈ ਕਿ ਜਿਹੜਾ ਰੁੱਸਿਆ ਨੂੰ ਮਨਾ ਲਓ, ਜਿਹੜਾ ਡਿੱਗਿਆ ਨੂੰ ਚੱਕ ਲਓ, ਜਿਹੜਾ ਟੁੱਟਿਆ ਨੂੰ ਜੋੜ ਲਓ, ਜਿਹੜਾ ਨਹੀਂ ਤੁਰ ਸਕਦਾ ਉਹਨੂੰ ਆਪਣੇ ਮੋਢਿਆਂ ਤੇ ਚੱਕ ਲਓ।
ਜੀ।
ਲੈ ਦੱਸੋ, ਇਸ ਤੋਂ ਵੱਡੀ ਬੰਦਗੀ ਹੈ ਕੋਈ? ਮੈਨੂੰ ਬੜਾ ਬੜਾ ਚੰਗਾ ਲੱਗਦਾ ਜਦ ਤੁਸੀਂ ਮੁਆਜ਼ਮ ਪ੍ਰੈਸ ਵਾਲੇ, ਚੈਨਲ ਵਾਲੇ ਆਪਣੇ punjab ਦੀ ਗੱਲ ਕਰਦੇ ਹੋ, ਮੁਲਕ ਦੀ ਗੱਲ ਕਰਦੇ। ਕੀ ਹਾਲ ਹੈ ਬਾਬਾ ਜੀ, ਠੀਕ ਹੋ?
ਤੇ ਤੁਹਾਡਾ ਆ ਮੇਰੇ ਉਹ ਸਾਥੀ ਨੇ ਮਦਨ ਜੀ ਬੈਠੇ, ਮੇਰੇ ਸਾਰੇ ਪਿਆਰੇ ਜਿਹੜੇ ਮੇਰੇ ਨਾਲ ਰਹੇ ਆ, ਤੁਰਦੇ ਆ ਮੇਰੇ ਨਾਲ।
ਮੈਂ ਚਾਹੁੰਦਾ ਇਹਨਾਂ ਦਾ ਵੀ ਤਾਰੁਫ਼ ਕਰਵਾਓ ਇੱਕ ਵਾਰ।
ਕਿਸਾਨ ਅੰਦੋਲਨ ਵੇਲੇ ਇਹਨਾਂ ਦਾ ਬੜਾ ਸਾਥ ਰਿਹਾ, ਬੜਾ ਦਬੰਗ ਹੋ ਕੇ। ਇਹ ਉਹ ਸੱਚੀਆਂ ਸੁੱਚੀਆਂ ਰੂਹਾਂ ਨੇ ਜਿਹੜੇ ਸੱਚੇ ਰਾਹ ਚੱਲਦਾ ਉਸਤਤ ਕਰੇ ਜਹਾਨ ਵਾਲੀ ਗੱਲ ਹੈ। ਤੇ ਇਹ ਉਹ ਵੀ ਰੂਹਾਂ ਨੇ ਜਿਹੜਾ ਆਪਦਾ ਸੀਸ ਵੀ ਦੇ ਦੇਣਗੀਆਂ ਜਿੱਥੇ ਕਿਤੇ ਜ਼ਿੰਦਗੀ ਦੇ ਵਿੱਚ ਮੌਕਾ ਪਿਆ।
ਹੂੰ
ਤੇ ਮੇਰੀ ਇਹ ਬੜੀ ਇੱਛਾ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਅਸੀਂ ਫਤਿਹਗੜ੍ਹ ਸਾਹਿਬ ਜਾ ਰਹੇ ਹਾਂ।
ਨਹੀਂ ਉਹਨਾਂ ਦੇ ਚਿਹਰੇ ਦੱਸ ਦੇ। ਹੂੰ ਅੱਛਾ ਜੀ,
ਤਿੰਨ ਸੋਨੇ ਦੇ ਦਰਵਾਜ਼ੇ ਅਸੀਂ ਉੱਥੇ ਮਹਾਰਾਜ ਦੀ ਕਿਰਪਾ ਨਾਲ ਸਾਰੀ ਸੰਗਤ ਨੇ ਇਕੱਠੇ ਹੋ ਕੇ ਲਾਏ। ਅੱਜ ਚੌਥਾ ਦਰਵਾਜ਼ਾ ਲੱਗਣਾ। ਸਾਰਿਆਂ ਨੇ ਯੋਗਦਾਨ ਪਾਇਆ। ਬਹੁਤ ਸਾਰੀਆਂ ਮਾਵਾਂ ਨੇ, ਧੀਆਂ ਨੇ, ਭੈਣਾਂ ਨੇ ਆਪਣੇ ਕੰਗਣ, ਆਪਣੇ ਜੋ ਕੁਛ ਸੀ ਘਰ ਦਾ ਦਿੱਤਾ ਗੁਰੂ ਘਰ ਦੇ ਪਿਆਰ ਲਈ।
ਅੱਛਾ ਅੱਛਾ,
ਤੇ ਉਹ ਸਾਹਿਬਜ਼ਾਦਿਆਂ ਦੇ ਉੱਥੇ ਥੱਲੇ ਜਿੱਥੇ ਭੋਰੇ ਦੇ ਤਿੰਨ ਦਰਵਾਜ਼ੇ ਲੱਗੇ, ਚੌਥਾ ਲੱਗਣਾ। ਸਾਢੇ ਗਿਆਰਾਂ ਵਜੇ ਦਾ ਪ੍ਰੋਗਰਾਮ ਹੈ। ਤੇ ਬਹੁਤ ਸੰਗਤ ਆ ਰਹੀ ਹੈ।
ਓਕੇ,
ਪਿਛਲੀ ਵਾਰੀ ਮਹਾਰਾਜ ਨੇ ਮੇਰੇ ਸਿਰ ਤੇ ਇੱਕ ਚੁਕਾ ਕੇ ਆਪ ਗੁਰੂ ਮਹਾਰਾਜ ਨੇ ਸੇਵਾ ਲੈ ਲਈ।
ਹੂੰ
ਬੜਾ ਸ਼ੁਕਰਗੁਜ਼ਾਰ ਹਾਂ, ਸਾਰੇ ਇਕੱਠੇ ਚੱਲੇ ਆ।
ਓਕੇ। ਅੱਛਾ ਜੀ, ਅੱਜ ਕੱਲ੍ਹ ਕੀ ਪ੍ਰੋਜੈਕਟਸ ਵਗੈਰਾ ਚੱਲ ਰਹੇ ਨੇ, ਮੂਵੀਜ਼ ਵਗੈਰਾ ਦੀ ਸ਼ੂਟਿੰਗ?
ਤੇ ਮੇਰਾ ਅੱਜ ਕੱਲ੍ਹ ਧਿਆਨ ਜ਼ਿਆਦਾ ਜੀ ਮੂਵੀਜ਼ ਦੇ ਨਾਲ ਨਾਲ ਕ੍ਰਿਕਟ ਦੀਆਂ ਅਕੈਡਮੀਆਂ ਵੱਲ ਹੈ।
ਅੱਛਾ, ਹੂੰ
punjab ਦੇ ਬੱਚੇ ਜਿਹੜੇ ਹੈਗੇ ਆ, ਬਹੁਤ ਬਾਹਰੋਂ ਦੂਰੋਂ, ਸਾਰੇ ਹਿੰਦੁਸਤਾਨ ਤੋਂ, ਬਾਹਰੋਂ ਅਮਰੀਕਾ ਤੋਂ, ਕੈਨੇਡਾ ਤੋਂ ਲੋਕ ਬੱਚੇ ਆਉਂਦੇ ਖੇਡਣ।
ਹੂੰ
ਔਰ ਡੀ ਏ ਵੀ ਕਾਲਜ ਦੇ ਵਿੱਚ ਮੈਨੂੰ ਬਵੰਜਾ ਸਾਲ ਹੋ ਗਏ ਉੱਥੇ, ਔਰ ਉਹਨਾਂ ਦਾ ਕਾਲਜ ਦਾ ਬੜਾ ਸਾਥ ਰਿਹਾ, ਅੱਜ ਵੀ ਬੜਾ ਸਾਥ ਦਿੰਦੇ ਆ।
ਬਿਲਕੁਲ ਜੀ, ਪਤਾ ਹੈ ਜੀ, ਸਭ ਨੂੰ ਪਤਾ ਹੈ ਜੀ। ਜੀ।
ਤੇ ਛੋਟੇ ਛੋਟੇ ਬੱਚੇ ਦਸ ਸਾਲ ਦੇ, ਬਾਰਾਂ ਸਾਲ ਦੇ, ਸੋਲਾਂ ਸਾਲ ਦੇ, ਤੇ ਮੇਰਾ ਧਿਆਨ ਉੱਧਰ ਹੁਣ ਜ਼ਿਆਦਾ ਹੈ।
ਹੂੰ
ਮੇਰਾ ਬੇਟਾ ਵਿਕਟਰ ਉਹ ਨਾਲ ਮੇਰੇ ਲੱਗਿਆ, ਮੇਰੀ ਬੇਟੀ ਅਮਰਜੋਤ ਕੌਰ ਉਹ ਨਾਲ ਲੱਗੀ ਹੈ, ਤੇ ਵਾਈਫ ਨੀਨਾ ਮੇਰੀ ਉਹ ਨਾਲ ਲੱਗੇ ਹੋਏ ਆ।
ਹੂੰ ਹੂੰ
ਤੇ ਮੇਰੀ ਜਿਹੜੀ ਆਪਣਾ ਕਾਕਾ ਵਿਕਟਰ, ਉਹਨਾਂ ਦੀ ਜਿਹੜੀ ਮਿਸਿਸ ਹੈ ਅਵੀਰਾ, ਉਹ ਸਾਰਾ ਅਸੀਂ ਗਰੁੱਪ ਇਕੱਠੇ ਹੋ ਕੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਦੇਖੋ ਆਪਾਂ ਨੂੰ ਰੱਬ ਨੇ ਬਹੁਤ ਕੁਝ ਦਿੱਤਾ, ਮਹਾਰਾਜ ਨੇ ਜੋ ਕੁਝ ਦਿੱਤਾ, ਆਪਾਂ ਇੰਨੇ ਜੋਗੇ ਵੀ ਨਹੀਂ ਸੀ, ਇੰਨੀ ਔਕਾਤ ਵੀ ਨਹੀਂ ਸੀ ਆਪਣੀ, ਤੇ ਆਪਾਂ ਹੁਣ ਸਾਰਾ ਕੁਝ ਵਾਪਸ ਦਈਏ ਖੇਡ ਦੇ ਦਾ।
ਜੀ ਹੂੰ ਬਿਲਕੁਲ। ਹੂੰ
ਯੂਵੀ ਜਿਵੇਂ ਖੇਡ ਲਈ ਬਹੁਤ ਕੁਝ ਕਰ ਰਿਹਾ, ਅਭਿਸ਼ੇਕ ਕਰਨ, ਸ਼ੁਭਮਨ ਗਿੱਲ ਹੋਰ, ਤੇ ਉਹ ਮੁੰਡੇ ਮੇਰੇ ਕੋਲ ਵੀ ਆਉਂਦੇ ਖੇਡਣ।
ਬੜੱਪਣ ਆ ਜੀ। ਜੀ,
ਸੋ ਅਸੀਂ ਸਾਰੇ ਟੱਬਰ ਨੇ ਇੱਕ ਚੱਕਿਆ ਮੋਢੇ ਨਾਲ ਮੋਢਾ ਲਾ ਕੇ ਵੀ ਜਿਹੜੇ punjab ਦੀ ਖੇਡ ਹੈ, ਭਾਵੇਂ ਕ੍ਰਿਕਟ ਹੈ ਭਾਵੇਂ ਕੋਈ ਵੀ ਹੈ, ਬੱਚਿਆਂ ਨੂੰ ਜਵਾਨੀ 'ਚ ਹੀ ਆਪਾਂ ਲਾ ਲਈਏ, ਛੋਟੀ ਉਮਰ 'ਚ ਹੀ ਲਾ ਲਈਏ, ਤੇ ਫਿਰ ਜੋ ਆਪਾਂ ਉਹਨੂੰ ਸਿਖਾਵਾਂਗੇ ਉਹੋ ਜਿਹੀ ਆਪਣੀ ਬਣ ਜੂਗਾ।
ਓਕੇ, ਹੂੰ
ਮੇਰਾ ਇਹ ਹੈ ਵੀ ਜਿੰਨਾ ਕੁ ਮਹਾਰਾਜ ਨੇ ਸਵਾਸ ਦਿੱਤੇ ਹੈ ਵੀ punjab ਵਾਸਤੇ, punjab ਦੀ ਧਰਤੀ ਵਾਸਤੇ, punjab ਦੇ ਲੋਕਾਂ ਵਾਸਤੇ, punjab ਦੇ ਯੂਥ ਵਾਸਤੇ, ਉਹ ਛੋਟੇ ਛੋਟੇ ਬੱਚੇ ਜਿਨ੍ਹਾਂ ਨੂੰ ਇਹ ਸਿਖਾਉਣਾ ਬਹੁਤ ਜ਼ਰੂਰੀ ਹੈ ਵੀ punjab ਦਾ ਕਲਚਰ ਕੀ ਹੈ।
ਹੂੰ
punjab ਦਾ ਕਲਚਰ ਉਹ ਹੈ ਵੀ ਹਰੀ ਸਿੰਘ ਨਲੂਏ ਵਰਗੇ ਸ਼ੇਰ ਦਾ ਮੂੰਹ ਫੜ ਕੇ ਪਾੜਦੇ ਰਹੇ ਹੈ, ਹੈ ਜੀ।
ਹੂੰ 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 ਹੂੰ
punjab ਦਾ ਕਲਚਰ ਉਹ ਹੈ ਕਿ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੀਆਂ ਧੀਆਂ ਸ੍ਰੀ ਸਾਹਿਬ ਲੈ ਕੇ ਮੁਗਲਾਂ ਦੇ ਆਹੂ ਲਾਹੁੰਦੀ ਨਹੀਂ ਹੈ ਜੀ।
ਹੂੰ ਓਕੇ। ਹੂੰ ਹੂੰ
ਸਾਡਾ ਆਹ ਜਿਹੜਾ ਆਹ ਕੰਜਰ ਬਣ ਕੇ ਤੇ ਆਹ ਇੱਥੇ ਨੱਚਣਾ ਗਾਣਾ, ਮੰਦੇ ਗਾਣੇ ਗਾਉਣੇ ਹੈ ਜੀ, ਇਹ ਕਿਸੇ ਤਮਾਸ਼ਬੀਨ ਦਾ ਕਲਚਰ ਤਾਂ ਹੋ ਸਕਦਾ, ਪੰਜਾਬ ਦਾ ਕਲਚਰ ਤੇ ਹੈ ਨਹੀਂ।
ਹੂੰ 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 ਕਿਆ ਬਾਤ ਹੈ ਜੀ, ਕਿਆ ਬਾਤ ਹੈ
ਠੀਕ ਹੈ ਜੀ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਮਹਾਰਾਜ ਕਿਰਪਾ ਕਰੇ, ਅਸੀਂ ਸਾਰੇ ਭਰਾ ਇਕੱਠੇ ਹੋ ਕੇ ਇਸ ਪੰਜਾਬ ਦੀ ਧਰਤੀ ਦੇ ਉੱਤੇ ਜਿੰਨਾ ਵੀ ਯੋਗਦਾਨ ਪਾ ਸਕਦੇ ਹਾਂ, ਤਾਂ ਕਿ ਆਉਣ ਵਾਲੀਆਂ ਨਸਲਾਂ ਇਹ ਨਾ ਕਹਿਣ ਵੀ ਸਾਡੇ ਵੱਡ ਵਡੇਰੇ ਨੇ ਸਾਡੇ ਵਾਸਤੇ ਕੁਛ ਨਹੀਂ ਕੀਤਾ।
ਮਹਾਰਾਜ। ਕੋਈ ਤਾਂ ਹੈ ਇਹ ਗੱਲ ਸੋਚ ਰਿਹਾ ਜੀ, ਮੈਂ ਹੈਰਾਨ ਹਾਂ।
ਨਹੀਂ ਜੀ, ਮੈਂ ਤਾਂ ਠੋਕ ਕੇ ਕਹਿੰਦਾ, ਭਾਵੇਂ ਉਹ ਕੋਈ ਪੋਲੀਟੀਸ਼ਨ ਸੁਣਦਾ ਹੋਵੇ, ਭਾਵੇਂ ਕੋਈ ਵੀ ਸੁਣਦਾ ਹੋਵੇ, ਜਿਹੜੀ ਗੱਲ ਕਰਨੀ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਰੱਖ ਰੱਖ ਕੇ ਕਰਨੀ ਹੈ, ਉਹਨਾਂ ਦੇ ਚਰਨਾਂ 'ਚ ਮੱਥਾ ਟੇਕ ਕੇ ਥਾਪੜਾ ਲੈ ਕੇ ਤੁਰਨਾ, ਤੇ ਆਪਦੀ ਕੌਮ ਵਾਸਤੇ, ਆਪਦੇ ਦੇਸ਼ ਵਾਸਤੇ, ਆਪਦੇ ਸਾਰੇ ਦੇਸ਼ ਦੀ ਮੈਂ ਗੱਲ ਕਰਦਾ, ਕੋਈ ਇਕੱਲੇ ਪੰਜਾਬ ਦੀ ਨਹੀਂ ਗੱਲ ਕਰਦਾ।
ਹੂੰ ਹੂੰ ਹੂੰ
ਕੋਈ ਹਿੰਦੁਸਤਾਨ ਕਿਸੇ ਦਾ ਮੁੱਲ ਤਾਂ ਲਿਆ ਨਹੀਂ, ਤੇ ਜਿਹੜੇ ਕਹਿੰਦੇ ਸੀ ਮੁੱਲ ਲਿਆ, ਉਹਨਾਂ ਦਾ ਹਾਲ ਦੇਖ ਲਓ ਕੀ ਹੈ, ਤੇ ਗਾਹਾਂ ਦੇਖਿਓ ਬਣਦਾ ਕੀ ਹੈ।
ਜੀ। ਹੂੰ ਹੂੰ
ਸੋ ਮੈਂ ਸਮਝਦਾ ਵੀ ਇਸ ਦੇਸ਼ ਦੇ ਵਿੱਚ ਇੰਨੀ ਤਰੱਕੀ ਹੋਈ, ਪੰਜਾਬ ਨੇ ਇੰਨੀ ਤਰੱਕੀ ਕੀਤੀ।
ਚਲੋ ਚਾਹ ਪੀਂਦੇ ਪੀਂਦੇ ਕਰ ਲਓ, ਕੋਈ ਨਾ, ਲਓ ਪਲੀਜ਼।
ਹਾਂਜੀ ਠੀਕ ਆ, ਲਓ ਤੁਸੀਂ ਵੀ ਖਾਓ, ਮੂੰਹ ਮਿੱਠਾ ਕਰੋ।
ਕੋਈ ਨਾ ਜੀ, thank you, thank you so much ਜੀ।
ਹਾਂ ਲਾ ਬਾਈ, ਕੈਮਰੇ ਵਾਲੇ ਤੂੰ ਵੀ ਲੈ ਲਾ, ਚੱਕ ਫਟੇ ਹੈ ਜੀ। ਲਓ ਬਾਈ ਜੀ, ਲਓ ਲਓ ਲਓ, ਫੜੋ ਤੁਸੀਂ। ਨਹੀਂ ਮੈਂ ਹਾਂ। ਸੋ ਇਹ ਜਿੱਦਾਂ ਹੁਣ ਤੁਸੀਂ ਆਏ ਹੋ, ਇਹ ਮੈਨੂੰ ਬੜਾ ਚੰਗਾ ਲੱਗਦਾ ਜਦ ਕੋਈ ਵੀ ਚੈਨਲ ਵਾਲਾ, ਪ੍ਰੈਸ ਵਾਲਾ ਮੈਨੂੰ ਮਿਲਦਾ, ਮੈਂ ਕਿਸੇ ਨੂੰ ਨਾ ਨਹੀਂ ਕਰਦਾ, ਪਰ ਹਾਂ ਮੇਰੀ ਸੱਚ ਬੋਲਣ ਦੀ ਆਦਤ ਹੈ, ਇਹ ਆਦਤ ਮੇਰੇ ਮੇਰੇ ਸਿਵਿਆਂ ਤੱਕ ਜਾਊਗੀ, ਤੇ ਕੋਈ ਮਾਈ ਦਾ ਲਾਲ ਮੈਨੂੰ ਨਾ ਖਰੀਦ ਸਕਦਾ, ਤੇ ਨਾ ਮੈਂ ਕਦੇ ਖਰੀਦਿਆ, ਤੇ ਨਾ ਹੀ ਮੇਰੇ ਸੱਜਣ ਹੈਗੇ ਆ
ਬਹੁਤ ਯੁਵਰਾਜ ਜੀ, ਮੈਂ ਇੱਕ ਚੀਜ਼ ਸਮਝਦਾ, ਤੁਸੀਂ ਕਿਹਾ ਸਿਵਿਆਂ ਤੱਕ ਨਾਲ ਜਾਊਗੀ, ਇਹ ਸੋਚ ਹੈ। ਜਿੱਦਾਂ ਸ਼ਹੀਦ ਭਗਤ ਸਿੰਘ ਇੱਕ ਸੋਚ ਸੀ, ਮਹਾਰਾਜਾ ਰਣਜੀਤ ਸਿੰਘ ਇੱਕ ਸੋਚ ਸੀ, ਉੱਦਾਂ ਤੁਸੀਂ ਇੱਕ ਸੋਚ ਹੈਗੇ ਹੋ।
ਜੀ।
ਤੁਹਾਡੀ ਅਸਲੀ ਵੈਲਿਊ ਨਾ, ਤੁਹਾਨੂੰ ਲੱਗਦਾ ਵੀ ਸਿਵਿਆਂ ਤੱਕ ਜਾਣਾ, ਪਰ ਅਸਲੀ ਵੈਲਿਊ ਬਾਅਦ ਚ ਪਤਾ ਲੱਗੂਗੀ ਲੋਕਾਂ ਨੂੰ। ਇਹ ਚੀਜ਼ ਮੈਂ ਸਮਝਦਾ, ਮੇਰਾ ਪੁਆਇੰਟ ਆਫ View ਇਹ ਹੈਗਾ ਤੁਹਾਨੂੰ ਲੈ ਕੇ, ਕਿਉਂਕਿ ਤੁਸੀਂ ਕਦੇ ਪਿੱਛੇ ਨਹੀਂ ਹਟੇ। ਵਿਵਾਦ ਬਣ ਜਾਂਦਾ ਕਈ ਵਾਰ ਮੁੱਦਿਆਂ ਦਾ, ਹਨਾ? ਮੈਂ ਉੱਥੇ ਵੀ ਇਹ ਗੱਲ ਸਮਝਦਾ, ਤੁਸੀਂ ਉੱਥੇ ਦਿਲ ਨਹੀਂ ਛੋਟਾ ਕਰਦੇ, ਹਨਾ?
ਮੈਂ ਬੇਟਾ ਗੱਲ ਸਿੱਖੀ ਗੁਰੂਆਂ ਤੋਂ ਸਿੱਖਣ ਦੀ ਕੋਸ਼ਿਸ਼ ਕਰਦਾ ਕਿ ਪਹਿਲੀ ਗੱਲ ਮੈਂ ਹੈ ਕੌਣ।
ਹੂੰ
ਮੈਂ ਆਪਣੀ ਸਿੱਖ ਕੌਮ ਦਾ ਇੱਕ ਜਰਨੈਲ ਹੈਗਾ ਜਿਹੜਾ ਰੂਹ ਬਣ ਕੇ ਇੱਥੇ ਪੈਦਾ ਹੋਇਆ, ਤੇ ਸੰਤ ਈਸਰ ਸਿੰਘ ਜੀ ਦੀ ਕਿਰਪਾ ਨਾਲ ਮੈਂ ਆਇਆ, ਗੁਰੂ ਘਰ ਦੀ ਕਿਰਪਾ ਨਾਲ ਆਇਆ।
ਜੀ ਜੀ
ਬਾਬਾ ਦੀਪ ਸਿੰਘ ਜੀ ਮੇਰੇ ਪਿਤਾ ਜੀ ਹੈ।
ਹੂੰ
ਗੁਰੂ ਘਰ ਸਾਰੇ ਧਰਮ, ਸਾਰੇ ਵਰਗ ਦੇ ਲੋਕ ਮੇਰੇ ਜੀਜ਼ ਨੇ ਮੇਰਾ ਸਿਰ ਝੁਕਦਾ, ਮੈਨੂੰ ਬਹੁਤ ਪਿਆਰ ਹੈ।
ਹੂੰ
ਮੈਨੂੰ ਐਂ ਲੱਗਦਾ ਵੀ ਰੱਬ ਐਂ ਹੀ ਤੁਰਿਆ ਫਿਰਦਾ ਸਾਰਿਆਂ 'ਚ, ਤੇ ਮੇਰੀ ਰੂਹ ਦੀ ਖੁਰਾਕ ਹੈ ਵੀ ਮੈਂ ਕਿਸੇ ਦੇ ਮੂੰਹ ਤੇ ਮੁਸਕਾਨ ਕਰਦੇ ਹਾਂ, ਕਿਸੇ ਨੂੰ ਖੁਸ਼ ਕਰਦੇ ਹਾਂ, ਕਿਸੇ ਨਾਲ ਗੱਲ ਕਰਦੇ ਹਾਂ, ਤੁਹਾਡੇ ਵਰਗੇ ਸੱਜਣ ਨਾਲ ਨੀਵਾਂ ਰਹਿ ਕੇ।
ਕੀ ਬਾਤ। ਹੂੰ ਹੂੰ ਹੂੰ
ਲੇਕਿਨ ਕਈ ਵਾਰੀ ਜ਼ਿੰਦਗੀ 'ਚ ਬੜੇ ਮਕਾਮ ਆਏ ਨੇ, ਤੁਹਾਡੀ ਲਾਈਫ 'ਚ ਵੀ ਆਏ ਹੋਣੇ ਆ, ਆਪਣੇ ਦੇਸ਼ 'ਤੇ ਵੀ ਆਏ, ਬੜਾ ਕੁਝ ਬੀਤਿਆ ਹਿੰਦੁਸਤਾਨ 'ਚ, ਹਜ਼ਾਰ ਸਾਲ ਦੀ ਗੁਲਾਮੀ ਦੇ ਸੰਗਲ ਕਿਵੇਂ ਟੁੱਟੇ ਸਾਰਿਆਂ ਨੂੰ ਪਤਾ।
ਹੂੰ ਬਿਲਕੁਲ ਜੀ ਜੀ।
ਇਸ ਕਰਕੇ ਮੈਨੂੰ ਰੱਬ ਨੇ ਥਾਪੜਾ ਦਿੱਤਾ ਬਾਬਾ ਜੀ ਨੇ ਵੀ ਤਾਂ ਸੱਚ ਬੋਲਣਾ, ਸੱਚੇ ਰਾਹ ਤੇ ਚੱਲਣਾ, ਤੇ ਜਿੱਥੇ ਜ਼ੁਲਮ ਹੁੰਦਾ, ਜਿੱਥੇ ਗਲਤ ਹੁੰਦਾ, ਉੱਥੇ ਠੋਕ ਕੇ ਬੋਲਣਾ ਹੈ।
ਹੂੰ ਹੂੰ
ਠੀਕ ਹੈ ਜੀ। ਬੜਿਆਂ ਨੂੰ ਵਾਰੀ ਮੈਂ ਸ਼ਾਇਦ ਤੁਸੀਂ ਕਿਸਾਨ ਅੰਦੋਲਨ 'ਚ ਵੀ ਆ ਵੀਰ ਤਾਂ ਮੇਰੇ ਨਾਲ ਸਟੇਜਾਂ 'ਤੇ ਖੜ੍ਹਦੇ ਰਹੇ, ਕਿਹਾ ਵੀ ਜੇ ਕਿਸੇ ਨੇ ਮੈਨੂੰ ਚੁੱਪ ਕਰਾਉਣਾ ਤੇ ਮੇਰੇ ਸਿਰ 'ਚ ਗੋਲੀ ਮਾਰਿਓ, ਇਹ ਸਾਲਿਆ ਪਿੱਠ 'ਚ ਨਾ ਮਾਰਿਓ, ਪਿੱਠ 'ਚ ਗੋਲੀ ਮਾਰਨ ਵਾਲਾ ਮੈਂ ਕਿਹਾ ਗੱਦਾਰ ਹੁੰਦਾ ਤੇ ਨਪੁੰਸਕ ਹੁੰਦਾ ਤੇ ਮਰਦ ਨਹੀਂ ਹੋਇਆ ਕਰਦਾ।
ਹੂੰ ਬਿਲਕੁਲ ਜੀ। ਹੂੰ ਹੂੰ
ਪਰ ਉਹ ਗੱਲ ਹੈ ਵੀ ਕਈ ਵਾਰੀ ਮਾਰਨ ਵਾਲੇ ਵੀ ਆਏ, ਮੈਨੂੰ ਪਤਾ ਵੀ ਇਹ ਬੈਠੇ, ਪਰ ਉਹਨਾਂ ਤੋਂ ਗੋਲੀ ਨਹੀਂ ਚੱਲੀ, ਤਾਂ ਨਹੀਂ ਚੱਲੀ।
ਹੂੰ
ਮੈਂ ਕਿਹਾ ਕੀ ਹੋ ਗਿਆ? ਕਹਿੰਦੇ ਮਹਾਰਾਜ ਕੀ ਬਾਬਾ ਜੀ ਕਰੀਏ ਸਾਰੀ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਦੇ ਗੱਲ ਖੋਲ੍ਹੀ ਨਹੀਂ, ਪਰ ਮੈਨੂੰ ਇੰਨਾ ਜ਼ਰੂਰ ਆ ਜ਼ਿੰਦਗੀ ਦੇ ਵਿੱਚ ਕਿ ਮਹਾਰਾਜ ਇੰਨੀ ਤੌਫੀਕ ਬਖਸ਼ੇ ਕਿ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਇੱਕ ਸੱਚੇ ਰਾਹ ਚੱਲ ਕੇ ਸਿਰਜਣਾ ਨਵੀਂ punjab ਦੀ ਕਰੀਏ, ਜਿੱਥੇ ਸਾਰੇ ਖੁਸ਼ੀ ਹੋਣ।
ਹੂੰ ਹੋ ਜੂਗੀ ਜੀ।
ਮੈਂ ਕਿਹਾ ਜੀ ਹੋਣੀ ਹੋਣੀ ਹੈ, ਦੇਖੋ ਅੱਜ ਨਾ ਹੋਵੇ ਕੱਲ੍ਹ ਹੋ ਜੂ, ਜਦ ਵੀ ਕੋਈ ਰਾਹ ਚੱਲਦਾ। ਇਹ ਪੰਦਰਾਂ ਸਾਲਾਂ ਦੇ ਵਿੱਚ ਆਪਾਂ ਨੂੰ ਐਂ ਲੱਗਦਾ ਸੀ ਵੀ ਆਪਣੇ ਇਹ ਧਰਤੀ ਹੈ ਨਹੀਂ, ਪਰ ਮੈਨੂੰ ਕਦੇ ਨਹੀਂ ਲੱਗਿਆ।
ਹੂੰ ਅੱਛਾ।
ਮੈਂ ਕਿਹਾ ਸਾਡੀ ਧਰਤੀ ਹੈ। ਆ ਪੰਦਰਾਂ ਸਾਲਾਂ 'ਚ ਬਹੁਤ ਕੁਝ ਪਲਟਾ ਖਾਧਾ, ਬਹੁਤ ਕੁਝ ਪਲਟਾ ਗਾਹਾਂ ਆ ਜਾਣਾ।
ਹੂੰ
ਤੁਹਾਡੇ ਪ੍ਰੈਸ ਵਾਲਿਆਂ ਉੱਤੇ ਬਹੁਤ ਨਿਰਭਰ ਕਰਦਾ ਕਿ ਤੁਸੀਂ ਆਪਣੀ ਜ਼ਮੀਰ ਕਿੰਨੀ ਵੇਚ ਕੇ ਰੱਖੀ ਹੈ।
ਪਰ ਆਜ਼ਾਦੀ ਕਿੱਥੇ ਹੈ ਪ੍ਰੈਸ ਨੂੰ ਅੱਜ ਕੱਲ੍ਹ, ਦੇਖੋ ਤੁਸੀਂ।
ਹਾਂਜੀ, ਲੇਕਿਨ ਆਜ਼ਾਦੀ ਲੈਣ ਵਾਸਤੇ ਹੱਥ ਜੋੜ ਕੇ ਮਾਲਾ ਫੇਰਨ ਨਾਲ ਆਜ਼ਾਦੀ ਨਹੀਂ ਮਿਲਦੀ, ਆਜ਼ਾਦੀ ਮਿਲਦੀ ਹੈ ਸ਼ਸਤਰ ਹੱਥ 'ਚ ਰੱਖ ਕੇ।
ਹੂੰ
ਮੀਰੀ ਪੀਰੀ ਦੀ ਦੋ ਤਲਵਾਰਾਂ ਪਹਿਨਣੀਆਂ ਪੈਂਦੀਆਂ, ਮਾਲਾ ਦੇ ਨਾਲ ਨਾਲ ਸ਼ਸਤਰ ਵੀ ਜ਼ਰੂਰੀ ਹੈ। ਗੂੰਜ ਦੱਸਣੀ ਪੈਂਦੀ ਹੈ ਵੀ ਭਾਈ ਅਸੀਂ ਹੈਗੇ ਹਾਂ।
ਹੂੰ
ਵੱਧ ਤੋਂ ਵੱਧ ਜ਼ਿੰਦਗੀ 'ਚ ਕੀ ਹੋ ਜਾਊਗਾ, ਮੈਂ ਸਾਰਿਆਂ ਨੂੰ ਕਹਿੰਦਾ ਮੌਤ ਸਭ ਨੂੰ ਆਉਣੀ ਹੈ, ਕੋਈ ਬਾਥਰੂਮ ਡਿੱਗ ਕੇ ਮਰ ਗਿਆ, ਕੋਈ ਐਕਸੀਡੈਂਟ 'ਚ ਮਰ ਗਿਆ, ਮੌਤ ਸਭ ਨੂੰ ਆਉਣੀ ਹੈ, ਵੱਡੇ ਵੱਡੇ ਰਾਜੇ ਮਹਾਰਾਜਿਆਂ ਨੂੰ ਆਈ ਹੈ, ਆਉਣੀ ਹੈ ਉਦੋਂ ਜਦ ਰੱਬ ਨੇ ਚਾਹਣਾ, ਠੀਕ ਹੈ।
ਹੂੰ ਰਾਣੀ ਟਾਈਮ ਤੇ ਹੈ। ਬਿਲਕੁਲ ਜੀ।
ਸੋ ਮੈਂ ਇਸ ਮੌਤ ਦਾ ਜਿਹੜਾ ਘਾਣ ਹੈ ਮੇਰੇ ਮਹਾਰਾਜ ਨੇ ਬੜੀ ਬਚਪਨ ਤੋਂ ਹੀ ਪਾਸੇ ਕੀਤਾ ਹੈ।
ਕਿਆ ਬਾਤ ਹੈ ਜੀ,
ਸੋ ਇਹਦਾ ਕੋਈ ਰੌਲਾ ਨਹੀਂ, ਜੇ ਮੈਂ ਆਪਣੇ punjab ਪਿੱਛੇ ਸ਼ਹੀਦ ਵੀ ਹੋ ਜੂ, ਮੇਰਾ ਸਿਰ ਵੀ ਵੱਢਿਆ ਜਾਊ, ਮੇਰਾ ਅਗਰ ਲਹੂ ਵੀ ਡੁੱਲੂਗਾ, ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੋਊਗੀ ਮੇਰੇ ਗੁਰੂ ਨੂੰ, ਪਰਵਰਦਿਗਾਰ ਨੂੰ, ਅਕਾਲ ਪੁਰਖ ਨੂੰ, ਮੇਰੇ ਗੁਰੂਆਂ ਨੂੰ, ਸਿੰਘਾਂ ਨੂੰ, ਸ਼ਹੀਦਾਂ ਨੂੰ, ਬਾਬਾ ਜੀ ਨੂੰ, ਵੀ ਸਾਡਾ ਇੱਕ ਪੁੱਤਰ ਸੀ ਜਿਹਨੂੰ ਭੇਜਿਆ ਸੀ, ਉਹ ਡੋਲਿਆ ਨਹੀਂ। ਤੇ ਜਿੱਥੇ ਮੇਰਾ ਇੱਕ ਤੁਪਕਾ ਡਿੱਗੂਗਾ ਉੱਥੇ ਹਜ਼ਾਰਾਂ ਲੱਖਾਂ ਸ਼ਹੀਦ ਹੋਰ ਪੈਦਾ ਹੋਊ। ਤੇ ਜਿਸ ਕੌਮ ਦੇ ਵਿੱਚ ਸ਼ਹੀਦ ਹੁੰਦੇ ਆ, ਨਾ ਉਸ ਕੌਮ ਨੂੰ ਕੋਈ ਥੱਲੇ ਡਿੱਗ ਸਕਿਆ ਤਾਂ ਨਾ ਹੀ ਉਸ ਧਰਤੀ ਨੂੰ ਕਦੇ ਕੋਈ ਬਰਬਾਦ ਕਰ ਸਕਿਆ।
ਕਿਆ ਬਾਤ ਹੈ ਜੀ।
punjab ਤੇ ਬੜੀਆਂ ਭੀੜਾਂ ਆਈਆਂ, ਤੁਸੀਂ ਦੇਖ ਲਓ ਬੇਟਾ, ਸਾਰਾ ਪਿੱਛੇ ਕਰਕੇ ਜੋ ਮੇਰੀ ਜ਼ਿੰਦਗੀ ਬੀਤੀ ਹੈ, ਵੀਹ ਸਾਲ ਬਾਅਦ punjab ਤੇ ਭੀੜ ਪੈਂਦੀ ਰਹਿੰਦੀ ਹੈ।
ਹੂੰ
ਮੁਗਲਾਂ ਦੇ ਟਾਈਮ ਤੋਂ ਪੈਂਦੀ ਰਹੀ, ਗੋਰਿਆਂ ਦੇ ਟਾਈਮ ਤੇ ਪੈਂਦੀ ਰਹੀ।
ਹੂੰ
ਸਾਡੀ ਬਦਨਸੀਬੀ ਹੈ ਕਿ ਸਾਡੇ ਆਪ ਦੇ ਬੰਦੇ ਸਾਡੇ punjab ਦਾ ਘਾਣ ਕਰਨ ਤੇ ਲੱਗੇ ਹੋਏ ਆ। ਪਰ ਜਦ ਬਾੜ ਖੇਤ ਨੂੰ ਖਾਣ ਲੱਗ ਜੇ ਨਾ, ਤਾਂ ਖੇਤ ਬਰਬਾਦ ਹੋ ਜਾਂਦਾ। ਪਰ punjab ਇੱਕ ਐਸਾ ਖੇਤ ਹੈ ਜਿਹਦੀ ਬਾੜ ਨੇ punjab ਦਾ ਖੂਨ ਵੀ ਚੂਸਿਆ, ਜਿਗਰ ਵੀ ਪਾੜਿਆ, punjab ਨੂੰ ਨੰਗਾ ਵੀ ਕੀਤਾ, ਜਲੀਲ ਵੀ ਕੀਤਾ ਉਹਦੇ ਆਪ ਦੇ ਪੁੱਤਾਂ ਨੇ, ਆਪ ਦੇ ਰਹਿਨੁਮਾ ਨੇ, ਆਪ ਦੇ ਪੋਲੀਟੀਸ਼ੀਅਨਾਂ ਨੇ, ਲੇਕਿਨ punjab ਅੱਜ ਵੀ ਉੱਥੇ ਖੜਾ ਤੇ ਉੱਥੇ ਖੜਾ ਹੋਊਗਾ। ਇਹ ਮੇਰਾ ਵਿਸ਼ਵਾਸ ਹੈ, ਇਹ ਕਦੇ ਡੋਲਦਾ ਨਹੀਂ।
ਯੁਵਰਾਜ ਜੀ, ਚਲੋ ਬਹੁਤ ਵੱਡੀ ਗੱਲ ਹੈ ਜੀ, ਬੰਦਾ ਹਮੇਸ਼ਾ ਮੌਤ ਤੋਂ ਡਰਦਾ। ਵੱਡੇ ਵੱਡੇ ਮਹਾਤਮਾ, ਸੰਤ, ਗੁਰੂ ਸਾਰੇ ਮੌਤ ਤੇ ਵਿਜੇ ਪ੍ਰਾਪਤ ਕਰਨ ਦਾ ਸੰਦੇਸ਼ ਦੇ ਕੇ ਗਏ ਨੇ।
ਮੌਤ ਤੋਂ ਡਰਦੇ ਸੀ ਤਾਂ ਹੀ ਹਜ਼ਾਰ ਸਾਲ ਛਿੱਤਰ ਖਾਂਦੇ ਰਹੇ ਨਾ, ਗੁਲਾਮ ਰਹੇ।
ਮੈਂ ਤੁਹਾਡੀ ਗੱਲ ਕਰ ਰਿਹਾ ਜੀ, ਤੁਸੀਂ ਕਿਹਾ ਵੀ ਮੈਂ ਮੌਤ ਤੋਂ ਨਹੀਂ ਡਰਦਾ, ਤੁਸੀਂ ਤਾਂ ਜੀਵਨ ਮੁਕਤ ਹੋ ਜੀ ਆਲਰੇਡੀ। ਜਿਹੜਾ ਪਹਿਲਾਂ ਹੀ ਸੋਚ ਲੈਂਦਾ ਵੀ ਮੈਂ ਤਾਂ ਕੁਰਬਾਨ ਹੋ ਚੁੱਕਿਆ, ਮੇਰਾ ਖੂਨ ਮੇਰੀ ਮਿੱਟੀ ਵਾਸਤੇ ਹੈ, ਆਪਣੀ ਕੌਮ ਵਾਸਤੇ ਹੈ।
ਹਾਂਜੀ ਹਾਂਜੀ,
ਇਹ ਬਹੁਤ ਇਹ ਇਹ ਦਲੇਰੀ ਹੈ ਜੀ, ਇਹ ਇਹ ਖੂਨ ਦੇ ਵਿੱਚ ਹੁੰਦੀ ਹੈ, ਇਹ ਕਿਸੇ ਦੇ ਭਾਸ਼ਣ ਸੁਣ ਕੇ ਨਹੀਂ ਆਉਂਦੀ ਇਹ।
ਤੁਸੀਂ ਯਕੀਨ ਤੁਸੀਂ ਯਕੀਨ ਕਰਿਓ, ਮੈਂ ਆਪਣੇ ਦਿਲ ਦੀ ਗੱਲ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਮੈਂ ਰਾਤ ਨੂੰ ਕਈ, ਕੱਲ੍ਹ ਮੈਂ ਮਦੀ ਮਦਨ ਹੁਣੀ ਸਾਰੇ ਬੈਠੇ ਸੀ, ਮੈਂ ਕਿਹਾ ਮੈਨੂੰ ਰਾਤ ਨੂੰ ਕਈ ਵਾਰੀ ਜਾਗ ਖੁੱਲ੍ਹ ਜਾਂਦੀ ਸੀ, ਮੇਰੀ ਅੱਖ 'ਚ ਨਾ ਨੀਰ ਵਗਣ ਲੱਗਦਾ ਪਾਠ ਕਰਨ ਤੋਂ ਬਾਅਦ ਵੀ ਮੇਰੀ punjab ਦੀ ਧਰਤੀ ਦਾ ਕੀ ਹਾਲ ਹੈ।
ਅੱਛਾ।
ਜਿਸ ਸੜਕਾਂ ਤੋਂ ਮੈਂ ਗੁਜ਼ਰਦਾ, ਸੜਕਾਂ ਦੇ ਵਿੱਚ ਐਡੇ ਐਡੇ ਟੋਏ ਹੋਏ ਹੋਏ ਨੇ, ਪਾਣੀ ਖੜਾ, ਪਰ ਮੈਂ ਸੜਕ ਤੋਂ ਗੱਡੀ ਲਿਜਾ ਕੇ ਨਾ ਮੈਨੂੰ ਮਹਿਸੂਸ ਹੁੰਦਾ, ਮੈਂ ਕੋਈ ਨਹੀਂ, ਇਹ ਟੋਏ, ਮੈਂ ਕਿਹਾ ਮਾਤਾ ਤੇਰੇ ਜਿਗਰ 'ਚ ਤੇਰੇ ਆਪਦੇ ਨੇ ਕੀਤੇ ਆ ਤੇ ਰੱਬ ਨੂੰ ਐਸਾ ਭਰੂਗਾ ਇੱਥੇ ਰੜੇ ਮੈਦਾਨ ਦੇ ਉੱਤੇ ਮੈਂ ਗੱਡੀਆਂ ਭੱਜਿਆ ਕਰਨ।
ਹੂੰ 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 ਹੂੰ
ਹਰ ਬੰਦੇ ਨੂੰ ਦੇਖ ਕੇ, ਤੁਹਾਨੂੰ ਸਾਰਿਆਂ ਨੂੰ ਦੇਖ ਕੇ ਮੈਨੂੰ ਐਂ ਲੱਗਦਾ ਯਾਰ ਮੈਂ ਕਿਸੇ ਵਾਸਤੇ ਕੰਮ ਆ ਜਾ, ਮੇਰਾ ਜੀਵਨ, ਮੇਰਾ ਸਾਹ ਲੋਕਾਂ ਵਾਸਤੇ ਵਿਚਰ ਜੇ, ਮੈਨੂੰ ਇਹ ਮਹਿਸੂਸ ਹੁੰਦਾ ਜੀ।
ਜੀ ਜੀ।
ਮੈਨੂੰ ਬਹੁਤ ਪਿਆਰ ਹੈ ਹਰੇਕ ਨਾਲ। ਮੇਰੇ ਕੋਲ ਇੰਨੇ ਕੁ ਬੰਦੇ ਆਉਂਦੇ ਆ, ਪੋਲੀਟੀਸ਼ੀਅਨ, ਸਿਆਸਤਦਾਨ, ਪਰ ਮੈਨੂੰ ਕਿੰਨਾ ਕੁ ਪਿਆਰ ਕਰਦੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਲਾਜ਼ਮੀ ਲਾਜ਼ਮੀ ਤੋਂ
ਈਵਨ ਹਰ bjp ਦੇ ਜਿੰਨੇ ਲੀਡਰਸ ਨੇ ਜਾਂ ਕਾਂਗਰਸ ਦੇ ਜਾਂ ਦੂਜੇ, ਕਿਉਂਕਿ ਹਰ ਕੌਮ ਦੇ ਵਿੱਚ ਹਰ ਚੀਜ਼ ਦੇ ਵਿੱਚ ਚੰਗੇ ਬੰਦੇ ਵੀ ਹੈਗੇ ਆ, ਮਾੜੇ ਨਹੀਂ ਹੁੰਦੇ ਸਾਰੇ।
ਹੂੰ ਹੈਗੇ ਨਾ। ਜੀ ਜੀ।
ਉਹ ਚੰਗੇ ਆ ਕੇ ਮੇਰੇ ਨਾਲ ਗੱਲ ਕਰਦੇ, ਵੱਡੇ ਵੱਡੇ ਅਫਸਰ, ਤੇ ਉਹੀ ਗੱਲਾਂ ਕਰਦੇ ਨੇ ਕਿ ਜੀ ਜਦ ਤੁਹਾਨੂੰ ਸੁਣਦੇ ਆ ਸਾਨੂੰ ਐਂ ਲੱਗਦਾ ਵੀ ਸਾਡੇ ਵੱਡ ਵਡੇਰੇ ਬੋਲ ਰਹੇ। ਤੇ ਇਸ ਤੋਂ ਵੱਧ ਕਿ ਕੀ ਹੋ ਸਕਦਾ ਕਿ ਮਹਾਰਾਜ ਨੇ ਇਹੋ ਜਿਹੀ ਤੌਫੀਕ ਬਖਸ਼ੀ ਹੋਵੇ, ਤੁਸੀਂ ਸਾਰੇ ਮੈਨੂੰ ਇੰਨਾ ਪਿਆਰ ਕਰਦੇ ਹੋ ਤੇ ਇਸ ਪਿਆਰ ਦੇ ਸਦਕੇ ਰੱਬ ਮੈਨੂੰ ਹਜ਼ਾਰਾਂ ਜ਼ਿੰਦਗੀਆਂ ਦੇਵੇ ਤੇ ਮੈਂ ਹਜ਼ਾਰ ਵਾਰ ਕੁਰਬਾਨ ਹੋਵਾਂ।
ਸਤ ਬਚਨ ਜੀ,
ਆਹ ਮੇਰਾ ਮੇਰੀ ਸੋਚ।
ਕਿਆ ਬਾਤ ਹੈ ਜੀ। ਪਰ ਇੱਕ ਚੀਜ਼ ਮੈਂ ਸਤਸੰਗਾਂ 'ਚ ਸੁਣੀ ਹੈ ਜੀ, ਇਹ ਵੱਡੇ ਵੱਡੇ ਮਹਾਤਮਾ ਸੰਤ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਵੀ ਵਾਕ ਨੇ ਦਸਮ ਪਾਤਸ਼ਾਹ ਦੇ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ।
ਜੀ ਜੀ, ਹਾਂ, ਜਗਤ ਬਿਲਕੁਲ ਠੀਕ।
ਆਪਣੇ ਬੱਚੇ ਕੁਰਬਾਨ ਕਰਤੇ, ਕਟਾਤੇ, ਪਰ ਉਹ ਜਗਤ ਤਮਾਸ਼ਾ ਹੈ।
ਹਾਂਜੀ ਹਾਂਜੀ,
ਸੁਪਨੇ ਦੇ ਵਿੱਚ ਸਭ ਚੱਲ ਰਿਹਾ ਜੀ, ਬਸ ਚੈੱਕ ਹੋ ਰਿਹਾ।
ਬਿਲਕੁਲ ਠੀਕ। ਹਾਂ,
ਤੁਸੀਂ ਆਪਣੀ ਚੈਕਿੰਗ ਕਰਾ ਲਈ, ਤੁਸੀਂ ਸਾਫ ਸੁਥਰੇ ਸਾਬਤ ਕਰ ਲਿਆ ਆਪਣੇ ਆਪ ਨੂੰ।
ਮੈਂ ਨਾ ਕਈ ਵਾਰੀ ਹੱਸਦਾ ਹੁੰਦਾ, ਮੈਂ ਕਿਹਾ ਜ਼ਿੰਦਗੀ ਦੇ ਵਿੱਚ ਜਰ ਜੋਰੂ ਦਾ ਰੌਲਾ ਹੈ ਜੀ, ਪੈਸਾ, ਦੌਲਤ, ਜਨਾਨੀ, ਔਰਤਾਂ ਦੇ ਪਿੱਛੇ ਲੜਾਈਆਂ। ਤੁਸੀਂ ਮਹਾਂਭਾਰਤ ਦੇਖ ਲਓ, ਤੁਸੀਂ ਰਮਾਇਣ ਦੇਖ ਲਓ, ਔਰਤਾਂ ਪਿੱਛੇ ਝਗੜਾ, ਰੌਲਾ, ਹੱਕ ਹਲਾਲ ਪਿੱਛੇ ਰੌਲਾ ਹੈ ਜੀ।
ਹੂੰ
ਤੇ ਪਾਂਡਵਾਂ ਨੂੰ ਜੇ ਕਿਤੇ ਜ਼ਮੀਨ ਦੇ ਦਿੰਦਾ ਦੁਰਯੋਧਨ ਤਾਂ ਕੀ ਫਰਕ ਪੈਂਦਾ ਸੀ, ਭਾਈਚਾਰਾ ਰਹਿ ਜਾਂਦਾ ਇਕੱਠਾ, ਪਰ ਨਹੀਂ ਹਟਿਆ।
ਦੇ ਹੂੰ
ਇੱਕ ਐਸੀ ਐਸੇ ਗੁਰੂ, ਦਸ ਗੁਰੂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਐਸੇ ਇਨਸਾਨ ਜਿਹੜੇ ਜ਼ਿੰਦਗੀ 'ਚ ਸਿਰਫ ਲੋਕਾਂ ਵਾਸਤੇ ਕੁਰਬਾਨ ਹੋਏ, ਕੁਰਬਾਨ ਨਹੀਂ ਹੋਏ, ਆਪ ਦਾ ਸਾਰਾ ਕੁਝ ਵਾਰਤਾ।
ਹੂੰ ਹੂੰ
ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬਹਿ ਗਏ ਹੈ ਜੀ।
ਵਾਰਤਾ ਦੇਖੋ।
ਤੇ ਸ਼ਾਂਤੀ ਜਿਹੜੇ ਪੰਜ ਸੀਗੇ ਗੁਰੂ, ਉਹਨਾਂ ਨੇ ਸ਼ਾਂਤੀ ਕਹੇ ਨਾ ਭਾਈ ਨਾ ਕਰੋ, ਨਾ ਕਰੋ। ਜਦ ਨਹੀਂ ਗੱਲ ਬਣੀ, ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਹੁਣ ਆਪਾਂ ਸ੍ਰੀ ਸਾਹਿਬ ਨੂੰ ਹੱਥ ਪਾਉਣਾ ਪੈਣਾ।
ਮੈਂ ਇੱਕ ਸਵਾਲ ਪੁੱਛਦਾ ਸਾਰੇ ਦੇਸ਼ ਤੋਂ ਤੇ ਸਾਰੀ ਦੁਨੀਆ ਤੋਂ, ਅੱਜ ਤੱਕ ਕਿਹੜੀ ਐਸੀ ਜੰਗ ਹੈ, ਕਿਹੜੀ ਐਸੀ ਗੱਲ ਹੈ ਕਿ ਜਦ ਵੀ ਆਪਾਂ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਗੁਲਾਮੀ ਤੋਂ, ਕਿਉਂਕਿ ਹਰ ਬੰਦਾ ਆਜ਼ਾਦ ਆਜ਼ਾਦੀ ਚਾਹੁੰਦਾ ਹੈ, ਉਹ ਕਦ ਪਿਆਰ ਨਾਲ ਆਈ ਹੈ ਤੇ ਕਦ ਕਲਮ ਦੇ ਨਾਲ ਆਈ ਹੈ, ਮੈਨੂੰ ਦੱਸ ਦਿਓ।
ਹੂੰ
ਮੈਨੂੰ ਤੁਹਾਨੂੰ ਅੱਜ ਤੱਕ ਕੋਈ ਯਾਦ ਨਹੀਂ, ਤੁਹਾਨੂੰ ਯਾਦ ਹੋਣਾ, ਇਹਨਾਂ ਨੂੰ ਕੋਈ ਯਾਦ ਹੋਈ ਹੈ, ਸਾਡੇ ਬਜ਼ੁਰਗਾਂ ਨੇ।
ਨਹੀਂ, ਸਹੀ ਕਹਿ ਰਹੇ ਹੋ।
ਉਹ ਹਮੇਸ਼ਾ ਹੀ ਜ਼ਿੰਦਗੀ 'ਚ ਲਹੂ ਡੋਲ ਕੇ ਤੇ ਸ਼ਸਤਰ ਨੂੰ ਹੱਥ ਪਾ ਕੇ ਆਈ ਹੈ।
ਹੂੰ ਹੂੰ
ਮੈਂ ਅੱਜ ਵੀ ਕਹਿਣਾ ਕਿ ਜ਼ਿੰਦਗੀ ਦੇ ਵਿੱਚ ਆਪਾਂ ਇਕੱਠੇ ਹੋ ਕੇ ਭਾਈਚਾਰਾ ਉੱਦਾਂ ਹੀ ਦੇ ਰਹੀਏ ਜਿਵੇਂ ਮੁਲਕ ਆਪਣਾ ਪਹਿਲਾਂ ਰਹਿੰਦਾ ਸੀ।
ਹੂੰ ਜੀ ਜੀ ਜੀ।
ਮੈਨੂੰ ਉਮੀਦ ਆ ਤੁਸੀਂ ਯਕੀਨ ਕਰਿਓ ਵੀ ਇੰਨੇ ਕੁ ਲੋਕ ਮੈਨੂੰ ਮਿਲਦੇ ਆ ਜਦ ਅਕੈਡਮੀ ਦੇ ਵਿੱਚ ਬੱਚੇ ਆਪਣੇ ਲੈ ਕੇ ਆਉਂਦੇ ਤੇ ਕਈਆਂ ਕੋਲ ਪੈਸੇ ਨਹੀਂ ਹੁੰਦੇ, ਤੇ ਮੈਂ ਕਿਹਾ ਇੱਥੇ ਪੈਸੇ ਦੀ ਕੋਈ ਖੇਡ ਨਹੀਂ, ਇੱਥੇ ਖੇਡ ਹੈ ਜਜ਼ਬਾਤ ਦੀ। ਜੇ ਮੇਰੇ ਕੋਲ ਰਹਿ ਕੇ ਪੰਜ ਸਾਲ ਛੇ ਸਾਲ 'ਚ ਦੇਸ਼ ਵਾਸਤੇ ਤੂੰ ਬੰਦਾ ਹੀ ਨਾ ਬਣ ਸਕਿਆ ਤੇ ਫਿਰ ਮੈਂ ਕਿਹਾ ਮੇਰੀ ਕੋਚਿੰਗ ਦਾ ਵੀ ਕੋਈ ਫਾਇਦਾ ਨਹੀਂ, ਇਕੱਲੀ ਕ੍ਰਿਕਟ ਨਹੀਂ ਖਿਲਾਉਣੀ।
ਹੂੰ
ਸੋ ਮੇਰਾ ਮਤਲਬ ਹੈ ਵੀ
ਅੱਛਾ, ਜਿਹਦੇ ਕੋਲ ਕੋਈ ਸਮਰੱਥਾ ਜਿਹਦੀ ਨਹੀਂ ਹੈਗੀ।
ਦੇਖੋ ਜੀ, ਜਿਹਨੇ ਦੇਣਾ ਦੇ ਦੇਵੇ, ਜਿਹਦੇ ਕੋਲ ਪੈਸੇ ਹੈਗੇ, ਮੈਂ ਕਿਹਾ ਭਾਈ ਆ ਜਿੰਨੇ ਪੈਸੇ ਹੈਗੇ ਨੇ ਮਾਲੀਆਂ ਦੇ ਪੈਸੇ, ਗਰਾਊਂਡ ਦੇ ਪੈਸੇ, ਸਾਰੇ ਇਕੱਠੇ ਕਰਕੇ ਤੁਸੀਂ ਦੇ ਦਿਓ।
ਅੱਛਾ।
ਪਰ ਉੱਥੇ ਇਹੋ ਜਿਹੇ ਵੀ ਲੋਕ ਨੇ ਜਿਹੜੇ ਆਉਂਦੇ ਨੇ ਜਿਨ੍ਹਾਂ ਦਾ ਮੈਂ ਖਰਚਾ ਆਪ ਕਰਦਾ। ਕੱਲ੍ਹ ਮੇਰੇ ਕੋਲ ਚਾਰ ਬੱਚੇ ਆਏ, ਪਹਿਲੀ ਵਾਰੀ ਉਹਨਾਂ ਐਡਮਿਸ਼ਨ ਲਈ।
ਅੱਛਾ, ਓਕੇ।
ਮੈਂ ਉਹਨਾਂ ਨੂੰ ਕਿਹਾ ਚਲੋ ਤੁਹਾਨੂੰ ਜਿੰਮ ਛੱਡਦਾ, ਕਹਿੰਦੇ ਨਹੀਂ ਅਸੀਂ ਭੱਜ ਕੇ ਆਵਾਂਗੇ। ਉਹ ਡੀ ਏ ਵੀ ਕਾਲਜ ਤੋਂ ਭੱਜ ਕੇ ਬਾਡੀ ਜ਼ੋਨ ਜਿੰਮ ਆਏ, ਉਹਨਾਂ ਦੀ ਐਡਮਿਸ਼ਨ ਕਰਾਈ ਤੇ ਉਹਨਾਂ ਕੋਲ ਮੈਂ ਬੈਠ ਕੇ ਗੱਲਾਂ ਕੀਤੀਆਂ ਤਾਂ ਰੋ ਪਏ ਉਹ, ਜੱਫੀ ਪਾ ਲਈ।
ਅੱਛਾ, ਓਕੇ,
ਕਹਿੰਦੇ ਸਾਨੂੰ ਐਂ ਲੱਗਦਾ ਵੀ ਸਾਡਾ ਪਿਓ, ਸਾਡਾ ਦਾਦਾ ਸਾਡੇ ਨਾਲ ਗੱਲ ਕਰ ਰਿਹਾ।
ਭਾਵੁਕ ਹੋ ਗਏ।
ਮੈਂ ਕਿਹਾ ਇੱਥੇ ਨਹੀਂ ਤੁਸੀਂ ਯਕੀਨ ਕਰਨਾ ਵੀ ਤੁਹਾਡਾ ਹੈ ਕੋਈ ਨਹੀਂ, ਤੁਸੀਂ ਪਹਿਲੀ ਵਾਰੀ ਆਏ ਹੋ, punjab 'ਚੋਂ ਆਏ ਹੋ।
ਹਾਂ ਹੂੰ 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 ਹੂੰ
ਮੈਂ ਕਿਹਾ ਮੈਂ ਤੁਹਾਡਾ ਪਿਓ ਹਾਂ, ਕਿਸੇ ਚੀਜ਼ ਦੀ ਲੋੜ ਹੋਵੇ ਮੈਨੂੰ ਦੱਸਿਓ। ਇਹੋ ਜਿਹੀਆਂ ਗੱਲਾਂ ਜੇ ਆਪਾਂ ਸਾਰੇ ਕਰ ਲਈਏ ਥੋੜ੍ਹੀ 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 ਹੈ ਨਾ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ, ਤਾਂ ਦੁਨੀਆ ਕਿੱਡੀ ਸੋਹਣੀ ਹੋ ਜੂ।
ਹੂੰ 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 ਬਿਲਕੁਲ ਸੋਹਣੀ ਹੋ।
ਹੈ ਜੀ, ਆਪਾਂ ਕਿਸੇ ਦਾ ਘਰ ਟੁੱਟਿਆ, ਕੋਈ ਦੁਖੀ ਹੈ, ਆਪਾਂ ਉਹਨੂੰ ਸੁਖੀ ਨਹੀਂ ਕਰ ਸਕਦੇ, ਉਹਦਾ ਘਰ ਵਾਪਸ ਨਹੀਂ ਜੋੜ ਸਕਦੇ।
ਹੂੰ ਹੂੰ
ਮੇਰਾ ਖਿਆਲ ਹੈ ਪਿਛਲੇ ਦਸਾਂ ਸਾਲਾਂ 'ਚ ਮਹਾਰਾਜ ਨੇ ਇੰਨੀ ਤੌਫੀਕ ਬਖਸ਼ੀ ਕਿ ਸਾਰੇ ਮੁਲਕਾਂ 'ਚ ਮੈਂ ਘੁੰਮ ਕੇ ਦੋ ਹਜ਼ਾਰ ਫੈਮਲੀਆਂ ਜੋੜਤੀਆਂ ਜੀ ਜਿਹੜੀਆਂ ਟੁੱਟੀਆਂ ਹੋਈਆਂ ਸੀ।
ਹੂੰ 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 ਹੂੰ
ਤੇ ਮੈਂ ਕਿਹੜਾ ਡੇਰਾ ਖੋਲ੍ਹ ਰੱਖਿਆ ਕਿ ਜਾ ਕੇ ਭਾਈ ਤੂੰ ਮੈਂ ਲੱਤਾਂ ਕਢਾਉਣੀ ਹੈ।
ਅੱਛਾ, ਬਿਲਕੁਲ, ਦੇਖੋ ਕਿੱਡਾ ਬੜਾ ਉਪਰਾਲਾ ਹੈ।
ਠੀਕ ਹੈ ਜੀ, ਡੇਰ ਡੇਰਾ ਕੀ ਹੁੰਦਾ, ਗੁਰੂ ਕੀ ਹੁੰਦਾ? ਚਲੋ ਮੈਂ ਸਵਾਲ ਹੁਣ ਕਰਦਾ, ਸਵਾਲ ਦਾ ਮੈਨੂੰ ਜਵਾਬ ਦੇ ਦੇਣਾ ਸਾਰੇ ਡੇਰਾਵਾਦ।
ਹੂੰ
ਜੇ ਕੋਈ ਧੀ ਤੁਹਾਡੇ ਕੋਲ ਗਈ ਹੈ, ਕੋਈ ਭੈਣ ਤੁਹਾਡੇ ਕੋਲ ਗਈ ਹੈ, ਕੋਈ ਬੰਦਾ ਤੁਹਾਡੇ ਕੋਲ ਗਿਆ, ਆਪਣਾ ਦੁੱਖ ਜ਼ਾਹਿਰ ਕਰ ਰਿਹਾ ਹੈ, ਤੁਹਾਡਾ ਕੀ ਫਰਜ਼ ਬਣਦਾ?
ਹੂੰ ਹੂੰ ਹੂੰ
ਆਓ ਪੁੱਤਰੋ ਅਰਦਾਸ ਕਰੀਏ, ਮਹਾਰਾਜ ਕਿਰਪਾ ਕਰੇ, ਧੀਏ ਤੂੰ ਆਪਣੇ ਘਰ ਜਾ, ਜਿੰਨੀ ਸੇਵਾ ਤੂੰ ਇੱਥੇ ਡੇਰੇ 'ਚ ਕਰਦੀ ਹੈ ਨਾ, ਆਪਣੇ ਘਰ ਜਾ ਕੇ ਕਰ, ਆਪਣੇ ਘਰ ਵਾਲੇ ਦੀ ਕਰ।
ਬਿਲਕੁਲ ਬਿਲਕੁਲ। ਹੂੰ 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 ਬਿਲਕੁਲ
ਪਤੀ ਪਰਮੇਸ਼ਰ ਹੁੰਦਾ ਹੈ, ਜੇ ਉਹ 'ਚ ਕੋਈ ਨੁਕਸ ਹੈ ਤਾਂ ਸਾਡੇ ਕੋਲ ਲਿਆਈ, ਅਸੀਂ ਉਹਨੂੰ ਸਮਝਾਵਾਂਗੇ, ਪਰ ਇੱਥੇ ਪੈਸੇ ਦਾ ਵੀ ਮੱਥਾ ਨਹੀਂ ਟੇਕਣਾ ਹੈ ਜੀ।
ਬਿਲਕੁਲ। ਹੂੰ ਪਰ ਪੁੱਠਾ ਚੱਲ ਪਿਆ।
ਲੋਕਾਂ ਦੀਆਂ ਜ਼ਮੀਨਾਂ ਲੈ ਕੇ ਵੀ ਆਪਦੇ ਡੇਰੇ ਨਹੀਂ ਬਣਾਉਣੇ, ਤੇ ਲੋਕਾਂ ਨੂੰ ਇਹ ਵੀ ਨਹੀਂ ਦੱਸਣਾ ਕਿ ਜੀ ਮੈਂ ਰੱਬ ਹਾਂ।
ਹੂੰ
ਇੱਥੇ ਕੋਈ ਰੱਬ ਨਹੀਂ ਹੈਗਾ, ਰੱਬ ਇੱਕੋ ਹੀ ਹੈ ਜਿਹੜਾ ਇਸ ਸਾਰੇ ਬ੍ਰਹਮੰਡ ਨੂੰ ਚਲਾਉਂਦਾ।
ਹੂੰ
ਕੀ ਜਾਂਦਾ ਕਿਸੇ ਦਾ ਕਿ ਕਿਸੇ ਦਾ ਘਰ ਤੁਸੀਂ ਜੋੜ ਦਿਓ।
ਹੂੰ
ਅੱਜ ਪੰਜਾਬ ਦੇ ਵਿੱਚ ਮੇਰਾ ਵੇਰਵਾ ਜੀ ਪਿਛਲੇ ਵੀਹਾਂ ਪੱਚੀਆਂ ਸਾਲਾਂ ਦੇ ਵਿੱਚ ਸ਼ੂਟਿੰਗ ਕਰਦਾ ਕਿ ਜਿੰਨੇ ਪਰਿਵਾਰ ਟੁੱਟੇ ਨੇ ਆ ਡੇਰਾਵਾਦ ਕਰਕੇ ਟੁੱਟੇ ਨੇ।
ਹੂੰ ਜੀ ਜੀ ਜੀ
ਤੇ ਜੇ ਮੈਂ ਇਹਨਾਂ ਬਾਰੇ ਬੋਲਦਾ, ਸੱਚ ਹੀ ਬੋਲਦਾ, ਮੈਨੂੰ ਤਾਂ ਅੱਜ ਤੱਕ ਕਿਸੇ ਨੇ ਕਿਹਾ ਵੀ ਤੂੰ ਕਿਉਂ ਬੋਲਦਾ ਏਦਾਂ।
ਹੂੰ ਹੂੰ
ਸਾਰੇ ਠੀਕ ਹੀ ਸਮਝਦੇ ਨੇ ਕਿ ਹਾਂਜੀ ਕੀ ਕਰੀਏ। ਮੈਂ ਸਾਰਿਆਂ ਨੂੰ ਸਮਝਾਉਣਾ ਕਿ ਤੁਹਾਡੇ 'ਚ ਰੱਬ ਵਸਦਾ ਹੈ, ਤੁਸੀਂ ਆਪਣੇ ਆਪ ਨੂੰ ਇੰਨਾ ਕੁ ਸਵਾਰ ਲਓ ਕਿ ਲੋਕ ਤੁਹਾਡੀ ਖੁਸ਼ਬੂ ਐਡੀ ਹੋ ਜਾਏ ਕਿ ਲੋਕ ਤੁਹਾਨੂੰ ਆਪੇ ਕਹਿਣ ਵਾਹ ਜੀ ਕਿਆ ਬੰਦਾ ਜਾਂਦਾ।
ਹੂੰ ਹੂੰ ਕਿਆ ਬਾਤ ਹੈ ਜੀ।
ਸੋ ਮੇਰਾ ਜਿਹੜਾ ਮੇਰਾ ਇੱਕ ਹਿਸਾਬ ਹੈ ਕਿ ਜਿਹੜਾ ਰੁੱਸਿਆਂ ਨੂੰ ਮਨਾ ਲਓ, ਜਿਹੜਾ ਡਿੱਗਿਆਂ ਨੂੰ ਚੱਕ ਲਓ, ਜਿਹੜਾ ਟੁੱਟਿਆਂ ਨੂੰ ਜੋੜ ਲਓ, ਜਿਹੜਾ ਨਹੀਂ ਤੁਰ ਸਕਦਾ ਉਹਨੂੰ ਆਪਣੇ ਮੋਢਿਆਂ ਤੇ ਚੱਕ ਲਓ।
ਜੀ ਜੀ
ਲੈ ਦੱਸੋ ਇਸ ਤੋਂ ਵੱਡੀ ਬੰਦਗੀ ਹੈ ਕੋਈ? ਤੇ ਮੈਨੂੰ ਡੇਰਾ ਖੋਲ੍ਹਣ ਖੋਲ੍ਹਣ ਦੀ ਕੀ ਲੋੜ ਹੈ?
ਰੂਹਾਨੀਅਤ ਵਾਲੀਆਂ। ਹਾਂ,
ਆ ਗਿਆ। ਸੋ ਆਪਾਂ ਸਾਰੀਆਂ ਗੱਲਾਂ ਕਰ ਹੀ ਲਈਆਂ ਜਿੰਨੀਆਂ ਸ਼ਾਇਦ ਤੁਸੀਂ ਪੁੱਛਣਾ ਵੀ ਚਾਹੁੰਦੇ ਸੀ।
ਕਿਆ ਬਾਤ ਹੈ ਜੀ।
ਪਰ ਹਾਂ
ਯੋਗਰਾਜ ਜੀ, ਮੈਂ ਉੱਥੇ ਐਕਸਪੈਕਟ ਕਰ ਰਿਹਾ ਸੀਗਾ ਜੀ ਅੰਬਾਨੀਆਂ ਦੇ ਵਿਆਹ ਤੇ ਜੀ ਆਪਣੇ ਪੰਜਾਬ ਦੇ ਕਈ ਸਟਾਰ ਗਏ ਸੀਗੇ ਜੀ, ਮਤਲਬ ਵਿਜ਼ੂਅਲਾਈਜੇਸ਼ਨ ਆ ਰਹੀ ਸੀ ਮਨ ਦੇ ਵਿੱਚ, ਬਾਕੀ ਸਾਰੇ ਭੰਗੜਾ ਸਾਰਾ ਡਾਂਸ ਕਰ ਰਹੇ ਸੀਗੇ ਵੀ ਯੋਗਰਾਜ ਜੀ ਉੱਥੇ ਆਪਣਾ ਭੰਗੜਾ ਪਾਉਂਦੇ ਹੋਏ ਕਿੱਦਾਂ ਦੇ ਲੱਗਣਗੇ।
ਨਹੀਂ, ਦੇਖੋ ਮੇਰੀ ਗੱਲ ਸੁਣੋ, ਮੇਰੇ ਗੁਰੂਆਂ ਨੇ ਕਦੇ ਸਿਰ ਨਹੀਂ ਝੁਕਾਇਆ ਤੇ ਕਦੇ ਜ਼ਮੀਰ ਨਹੀਂ ਵੇਚੀ। ਮੇਰਾ ਅੰਬਾਨੀਆਂ ਅਡਾਨੀਆਂ ਨਾਲ ਕੋਈ ਰੌਲਾ ਨਹੀਂ, ਠੀਕ ਹੈ ਜੀ।
ਜੀ ਜੀ ਜੀ
ਉਹਨਾਂ ਦੇ ਕਰਮ ਉਹਨਾਂ ਦੇ ਨਾਲ ਹੈ। ਮਹਾਰਾਜ ਨੇ ਉਹਨਾਂ ਚੰਗੇ ਕਰਮ ਕੀਤੇ, ਰੱਬ ਨੇ ਉਹਨਾਂ ਨੂੰ ਬਖਸ਼ਿਸ਼ ਕੀਤੀ, ਉਹ ਚੰਗੇ ਕਰਮ ਕਰਨਗੇ, ਹੋਰ ਬਖਸ਼ਿਸ਼ ਹੋ ਜੂਗੀ।
ਹੂੰ ਹੂੰ
ਆਪਾਂ ਵਿਆਹ ਸ਼ਾਦੀ ਦੀ ਗੱਲ ਕਰਦੇ ਹਾਂ। ਕੰਵਰ ਨੌ ਨਿਹਾਲ ਸਿੰਘ ਦਾ ਵਿਆਹ ਹੋਇਆ, ਸ਼ਾਇਦ ਇਸ ਤੋਂ ਵੱਡਾ ਵਿਆਹ ਇਸ ਦੁਨੀਆ 'ਚ ਕਦੇ ਨਹੀਂ ਹੋਇਆ, ਜਿੱਥੇ ਸੱਠ ਮੁਲਕਾਂ ਦੇ ਲੋਕ ਆਏ ਹੋਏ ਸੀ।
ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦਾ।
ਰਣਜੀਤ ਸਿੰਘ ਦਾ ਪੋਤਰੇ ਨੂੰ।
ਜੀ।
ਆਪਾਂ ਪੈਸੇ ਖਰਚ ਕੇ ਹੀਰੇ ਜਵਾਹਰਾਤ ਲਾ ਕੇ ਨੋਟ ਸਿੱਟ ਕੇ ਕੀ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ? ਇਹੀ ਪੈਸਾ ਇਕੱਠਾ ਕਰਕੇ ਗਰੀਬਾਂ ਨੂੰ ਲੰਗਰ ਲਾ ਦਿਓ, ਅਨਾਥ ਆਸ਼ਰਮ ਵਾਲੇ ਬੱਚਿਆਂ ਨੂੰ ਪਾਲ ਲਓ।
ਹੂੰ ਹੂੰ
ਇਹ ਕਿੰਨਾ ਪੈਸਾ ਤੁਸੀਂ ਬਰਬਾਦ ਕਰਦੇ ਹੋ ਵਿਆਹ ਸ਼ਾਦੀਆਂ ਦੇ, ਸਿੰਪਲ ਵਿਆਹ ਕਰਕੇ, ਤੇ ਬਾਕੀ ਤੁਸੀਂ ਜਿਹੜਾ ਹੈ ਤੇ ਤੁਸੀਂ ਦੇਖੋ ਵੀ ਕੋਈ ਇੱਥੇ ਗਰੀਬ ਰਹਿ ਜਾਊਗਾ, ਇੰਨੀ ਤਾਂ ਸੋਚ ਹੀ ਨਹੀਂ।
ਹੂੰ ਬਿਲਕੁਲ।
ਯਾਦ ਕਰਿਓ ਜਦ ਸਿਹਰਾਬੰਦੀ ਹੋਣ ਲੱਗੀ ਨੌ ਨਿਹਾਲ ਦੀ, ਤੇ ਮਹਾਰਾਜਾ ਰਣਜੀਤ ਸਿੰਘ ਪੁੱਛਦਾ, ਭਾਈ ਇਹ ਸਿਹਰਾ ਕਿੰਨੇ ਦਾ ਹੈ?
ਹੂੰ ਹੂੰ
ਉਸ ਵੇਲੇ ਕਹਿੰਦੇ ਜੀ ਨੌ ਲੱਖ ਦਾ।
ਉਸ ਟਾਈਮ ਦਾ।
ਉਸ ਟਾਈਮ ਦਾ ਹੀਰੇ ਜਵਾਹਰਾਤ ਲੱਗੇ ਹੋਏ ਸੀ।
ਓਕੇ।
ਤੇ ਮਹਾਰਾਜਾ ਰਣਜੀਤ ਸਿੰਘ ਦਾ ਵੀ ਇੱਕ ਮਿੰਟ ਖੜ੍ਹ ਜਾਓ, ਇਹ ਜਿਹੜਾ ਹੈਗਾ ਬਣਾਇਆ ਤੁਸੀਂ, ਇਹ ਦਰਬਾਰ ਸਾਹਿਬ ਰੱਖ ਦਿਓ, ਅੱਜ ਵੀ ਪਿਆ, ਠੀਕ ਹੈ ਜੀ।
ਅੱਛਾ, ਕਿਆ ਬਾਤ ਹੈ।
ਉਹਨੇ ਕਿਹਾ ਵੀ ਸਿੰਪਲ ਸਿਹਰਾਬੰਦੀ ਕਰੋ, ਕੋਈ ਕੰਮ ਨਹੀਂ ਕਰਨਾ ਹੈ।
ਓਕੇ।
ਜੇ ਉਸ ਵਿਆਹ ਤੇ ਫੌਜਾਂ ਨਾ ਆਉਂਦੀਆਂ, ਉਸ ਵਿਆਹ ਦੀ ਜੈ ਜੈਕਾਰ ਨਾ ਹੁੰਦੀ, ਤਾਂ ਹਰੀ ਸਿੰਘ ਨਲੂਆ ਨਹੀਂ ਸੀ ਮਰਦਾ, ਜਨਰਲ ਜੋਰਾਵਰ ਸਿੰਘ ਨਹੀਂ ਸੀ ਮਰਦਾ।
ਹੂੰ ਹਾਂਜੀ, ਹਾਂ ਠੀਕ ਹੈ, ਬਿਲਕੁਲ।
ਆਪਾਂ ਗਲਤੀ ਕਰੀ ਨਾ ਵੀ ਉਸੇ ਮੁਗਲ ਮੁਗਲਾਂ ਨਾਲ ਆਪਣਾ ਰੌਲਾ ਚੱਲਦਾ ਸੀ, ਉਹ ਫੌਜਾਂ ਉੱਥੇ ਚਾਹੀਦੀਆਂ ਸੀ, ਤੁਸੀਂ ਉੱਥੇ ਵਿਆਹ ਤੇ ਬੁਲਾ ਲਈਆਂ ਤੇ ਮਰਵਾ ਕੌਣ ਲਿਆ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਹੂੰ ਓਕੇ। ਹੂੰ ਜਰਨੈਲ,
ਐਡਾ ਵੱਡਾ ਜਰਨੈਲ ਜਿਹੜਾ ਉਸ ਕੁਰਸੀ ਦਾ ਹੱਕਦਾਰ ਸੀ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ।
ਬਿਲਕੁਲ।
ਸੋ ਮੇਰਾ ਖਿਆਲ ਹੈ ਆਪਾਂ ਹਮੇਸ਼ਾ ਘਰ ਦੇ ਵਿੱਚ ਵੀ ਜਿੱਦਣ ਯੂਵੀ ਨੂੰ ਕਿਹਾ, ਮੈਂ ਕਿਹਾ ਲੈ ਵੀ ਆਹ ਕੁਰਸੀ ਹੁਣ ਤੇਰੀ ਹੈ, ਆਹ ਤੇਰੇ ਭੈਣ ਭਰਾ, ਆਹ ਤੇਰਾ ਟੱਬਰ ਹੈ, ਆਹ ਦੋ ਤੇਰੀਆਂ ਮਾਵਾਂ ਨੇ, ਇਹ ਹੁਣ ਮੈਂ ਤਾਂ ਆਪਣੀ ਕਰ ਲਈ, ਹੁਣ ਤੂੰ ਚਲਾ, ਮੇਰਾ ਜੀਵਨ ਹੁਣ ਲੋਕਾਂ ਵਾਸਤੇ ਹੈ।
ਹਾਂ ਹਾਂ
ਸੋ I think ਘਰ ਦੇ ਵਿੱਚ, ਬਾਹਰ, ਤਖਤੋ ਤਾਜ ਦੇ ਵਿੱਚ ਵੀ ਇਹ ਚਾਹੀਦਾ ਹੈ। ਜੇ ਮੈਂ ਰਾਜਾ, ਪ੍ਰਾਈਮ ਮਿਨਿਸਟਰ ਹਾਂ ਜਾਂ ਪ੍ਰੈਜ਼ੀਡੈਂਟ ਹਾਂ, ਤਾਂ ਮੇਰਾ ਫਰਜ਼ ਬਣਦਾ ਮੈਂ ਸਾਰੇ ਬੰਦੇ ਨੂੰ ਬੁੱਕਲ 'ਚ ਲੈ ਕੇ ਚੱਲਾਂ ਵੀ ਤੁਹਾਡੇ ਮੂੰਹ 'ਚ ਰੋਟੀ ਪਊਗੀ ਤਾਂ ਮੇਰੇ ਮੂੰਹ 'ਚ ਰੋਟੀ ਪਊਗੀ। ਇਹ ਸੋਚ ਚੱਲ ਕੇ ਤੁਸੀਂ ਚੱਲ ਕੇ ਕੀ ਖੱਟੋਗੇ?
ਆਪ ਹਾਂ ਹੂੰ ਹੂੰ ਹੂੰ
ਉਹਦੀ ਜੈ ਜੈਕਾਰ, ਦੇਵੀ ਦੇਵਤਿਆਂ ਦੀ ਜੈ ਜੈਕਾਰ, ਗੁਰੂਆਂ ਦੀ ਜੈ ਜੈਕਾਰ ਤੇ ਬੰਦਿਆਂ ਦੀ ਜੈ ਜੈਕਾਰ। ਲੋਕੀ ਤੁਹਾਨੂੰ ਕੱਢ ਕੇ ਗਾਲਾਂ ਕੱਢਦੇ ਨੇ, ਹੈ ਜੀ, ਕੀ ਕੁਝ ਤੁਹਾਡੀ ਪਿੱਠ ਪਿੱਛੇ ਬੋਲਦੇ, ਚਾਰ ਚਮਚੇ ਤੁਹਾਨੂੰ ਕਹਿੰਦੇ ਆਹਾ ਹਾ ਮਹਾਰਾਜ ਕਿਆ ਬਾਤ ਹੈ।
ਹੂੰ
ਬੰਦਾ ਕਦੇ ਨਹੀਂ ਮਰਦਾ, ਰਾਜ ਭਾਗ ਕਦੇ ਨਹੀਂ ਜਾਂਦਾ ਜੇ ਚਮਚੇ ਰੱਖ ਕੇ ਉਹਨਾਂ ਦੀ ਗੱਲਾਂ ਸੁਣ ਕੇ। ਅੱਜ ਦੇ ਕੰਨ ਨੇ ਕਦੇ ਚੰਗਾ ਸੁਣਦੇ ਨਹੀਂ ਤੇ ਨਾ ਅੱਖਾਂ ਕਦੇ ਚੰਗੀ ਦੇਖਦੀ। ਸੋ ਮੈਂ ਕਹਿੰਦਾ ਵੀ ਇੰਨਾ ਕੁ ਕਿਰਦਾਰ ਆਪਾਂ ਬਣਾ ਲਈਏ ਕਿ ਇੰਨਾ ਪਿਆਰਾ ਦੇਸ਼ ਨੂੰ ਸੰਭਾਲ ਲਈਏ ਇਕੱਠੇ ਹੋ ਕੇ। ਤੇ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਹਮੇਸ਼ਾ ਹੱਥ ਜੋੜ ਕੇ ਕਹਿੰਦਾ ਕਿ ਤੁਸੀਂ ਫਾਦਰ ਆਫ the nation, ਤੁਹਾਨੂੰ ਮੈਂ ਦੇਸ਼ ਦਾ, ਦੁਨੀਆ ਦਾ ਪਿਤਾ ਸਮਝਦਾ, ਕਿੱਡਾ ਵੱਡਾ ਖਿਤਾਬ ਹੈ ਮੇਰੇ ਵੱਲੋਂ, ਔਰ ਮੈਂ ਦਿਲੋਂ ਕਹਿੰਦਾ। ਤੇ ਜੇ ਬਾਪ ਹੀ ਆਪਣੇ ਬੱਚਿਆਂ ਨਾਲ, ਆਪਣੀ ਪ੍ਰਜਾ ਨਾਲ ਮਾੜਾ ਕਰਨ ਲੱਗ ਜੇ, ਤਾਂ ਫਿਰ ਉਸ ਬਾਪ ਦਾ ਜਿਹੜਾ ਹਸ਼ਰ ਹੈ ਉਹ ਫਿਰ ਉਹਦੇ ਹੱਥ ਲਿਖਿਆ, ਜਦ ਉਹ ਡਾਂਗ ਚਲਾਉਂਦਾ ਫਿਰ ਬੰਦੇ ਨੂੰ ਪਤਾ ਲੱਗਦਾ। ਸੋ ਮੈਂ ਚਾਹੁੰਦਾ ਕਿ ਜਿੱਦਣ ਆਪਣੀ ਦੇਸ਼ ਦੀ ਪ੍ਰੈਸ ਸੱਚੇ ਰਾਹ ਤੇ ਤੁਰੂਗੀ ਨਾ, ਇਸ ਦੇਸ਼ ਨੂੰ ਦੁਨੀਆ ਦੇ ਵਿੱਚ ਤਰੱਕੀ ਤੋਂ ਕੋਈ ਰੋਕ ਨਹੀਂ ਸਕਦਾ।
ਹੂੰ ਹੂੰ
ਤੇ ਇਹ ਉਹ ਦੇਸ਼ ਹੈ ਜਿੱਥੇ ਰਿਸ਼ੀਆਂ ਮੁਨੀਆਂ ਨੇ, ਗੁਰੂਆਂ ਨੇ, ਪੀਰਾਂ ਪੈਗੰਬਰਾਂ ਨੇ ਜਨਮ ਲਿਆ। ਕੋਈ ਐਸਾ ਮੁਲਕ ਹੈ, ਐਸੀ ਧਰਤੀ ਹੈ ਜਿਹੜੀ ਆਪਣੇ punjab ਤੋਂ ਤੇ ਹਿੰਦੁਸਤਾਨ ਤੋਂ ਚੰਗੀ ਹੈ?
ਹੂੰ ਨਹੀਂ ਹੈ, ਨਹੀਂ ਹੈ, ਕੋਈ ਸ਼ੱਕ ਨਹੀਂ ਜੀ।
ਆਹੀ ਮੇਰਾ ਦਰਦ ਹੈ ਜੀ, ਇਹੀ ਮੇਰੀ ਚਾਹਨਾ ਕਿ ਸੱਚੇ ਪਾਤਸ਼ਾਹ ਮੇਰੇ ਜਿਉਂਦੇ ਜੀ ਜੇ ਮੈਂ ਸ਼ਹੀਦ ਹੋਵਾਂ ਤਾਂ ਮੈਨੂੰ ਹਜ਼ਾਰ ਵਾਰ, ਲੱਖਾਂ ਵਾਰ ਜਨਮ ਦੇਈਂ ਕਿ ਮੈਂ ਤੇਰੇ ਪ੍ਰਵਾਨ ਹੋਇਆ ਕੰਮ ਲੋਕਾਂ ਦੇ ਵਿੱਚ ਵਿਚਾਰ ਕੇ ਕਹਿ ਸਕਾਂ ਕਿ ਭਾਈ ਉਹ ਰੱਬ ਨੂੰ ਜਿਹੜਾ ਦੇਖ ਲਓ ਇੱਕ ਵਾਰੀ, ਉਹਦੀ ਡਾਂਗ ਚੱਲੀ ਤੁਹਾਤੋਂ ਸਹੀ ਨਹੀਂ ਜਾਂਦੀ। ਆਹ ਗੱਲ
ਮਹਾਰਾਜ ਸਲੂਟ ਆ ਤੁਹਾਡੀ ਸੋਚ ਨੂੰ, ਸਲੂਟ ਆ। ਇੱਕ ਮੈਨੂੰ ਥੋੜਾ ਜਿਹਾ ਐਂ ਦੱਸ ਦਿਓ, ਇਹ ਦਸਤਾਰ ਏਦਾਂ ਤੁਸੀਂ ਕੰਨ ਕਿਉਂ ਢੱਕ ਕੇ ਰੱਖਦੇ ਹੋ ਜੀ? ਇਹ ਸਮਝ ਨਹੀਂ ਆਈ।
ਹੈ। ਤੇ ਗੱਲ ਕੁਛ ਨਹੀਂ, ਬਸ ਇਹੀ ਹੈ ਕਿ ਜਦ ਮੈਂ ਬਾਬਾ ਜੀ ਨੂੰ ਦੇਖਦਾ, ਬਾਬਾ ਦੀਪ ਸਿੰਘ ਜੀ ਨੂੰ, ਜਾਂ ਮੈਂ ਸਿੰਘਾਂ ਨੂੰ ਦੇਖਦਾ, ਸ਼ਹੀਦਾਂ ਸਿੰਘਾਂ ਨੂੰ ਦੇਖਦਾ, ਮੈਂ ਗੁਰੂਆਂ ਨੂੰ ਦੇਖਦਾ, ਤੇ ਮੈਨੂੰ ਐਂ ਲੱਗਦਾ ਕਿ ਮਣਾ ਬਾਲ ਤਾਂ ਤੂੰ ਕਤਲ ਕਰਾ ਰਹੇ, ਇਹਦਾ ਤਾਂ ਤੈਨੂੰ ਸਜ਼ਾ ਮਿਲਣੀ ਮਿਲਣੀ ਹੈ, ਤੇ ਪਰ ਪਹਿਰਾਵਾ ਇਹੋ ਜਿਹਾ ਕਰ ਕਿ ਜਦ ਤੂੰ ਨਿਕਲੇ ਤਾਂ ਗੁਰੂ ਮਹਾਰਾਜ ਖੁਸ਼ ਹੋ ਜਾਣ।
ਹੂੰ ਜੀ ਹੂੰ ਜੀ।
ਮੈਂ ਫਤਿਹਗੜ੍ਹ ਸਾਹਿਬ ਚੱਲਿਆ, ਸਾਹਿਬਜ਼ਾਦੇ ਨੂੰ ਉੱਥੇ ਦਰਸ਼ਨ ਦੇਣੇ ਆ, ਉਹਨਾਂ ਦੇ ਚਰਨਾਂ 'ਚ ਮੱਥਾ ਟੇਕਣਾ, ਕੀ ਕਹਿਣਗੇ ਜੇ ਮੈਂ ਮੁੱਲਾਂ ਕੋਲ ਨਾ ਚਲੇ ਜਾਵਾਂ?
ਹੂੰ ਹੂੰ
ਹੈ ਜੀ, ਹੈ ਤਾਂ ਬਾਈ ਵੀ ਮੇਰੇ ਵਰਗਾ ਹੀ ਹੈ, ਪਰ ਇਹ ਦਸਤਾਰ ਬੰਨੀ ਕਿੰਨੀ ਸੋਹਣੀ ਲੱਗਦੀ ਹੈ।
ਹੂੰ ਹੂੰ ਹੂੰ
ਸੋ ਮੇਰਾ ਕਹਿਣ ਦਾ ਮਤਲਬ ਇਹ ਵੀ ਆਪਣੇ ਗੁਰੂ ਨੂੰ ਦਰਸ਼ਨ ਦੇਣੇ ਬਹੁਤ ਜ਼ਰੂਰੀ ਆ, ਸਿਰ ਢੱਕਿਆ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਹੂੰ ਬਿਲਕੁਲ ਮਿਲਦੇ ਹਾਂ ਜੀ।
ਆਪਾਂ ਬਜ਼ੁਰਗਾਂ ਨੂੰ ਵੀ ਮਿਲਦੇ ਹਾਂ ਤਾਂ ਹੁਣ ਸਿਰ ਢੱਕ ਕੇ ਮਿਲਦੇ ਹਾਂ। ਸੋ ਬਸ ਇੰਨੀ ਕੁ ਗੱਲ ਹੈ ਜੀ, ਹੋਰ ਤਾਂ ਕੋਈ ਗੱਲ ਨਹੀਂ।
ਅਖੀਰਲਾ ਸੰਦੇਸ਼ ਸਾਡੇ ਦੁਨੀਆ ਭਰ ਦੇ ਵਿੱਚ ਬੈਠੇ ਦਰਸ਼ਕਾਂ ਦੇ ਨੂੰ।
ਮੈਂ ਤਾਂ ਜੀ ਸਾਰੇ ਹਿੰਦੁਸਤਾਨ ਦੇ ਲੋਕਾਂ ਨੂੰ, ਦੁਨੀਆ ਦੇ ਲੋਕਾਂ ਨੂੰ ਇਹੀ ਗੱਲ ਕਹਿਣਾ ਹਮੇਸ਼ਾ ਕਿ ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇੱਥੇ ਗੱਲ ਖਤਮ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਬਾਤ ਹੈ ਜੀ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਇਹ ਜਿਹੜੀ ਚਰਚਾ ਹੈਗੀ ਆ ਉਹ ਕਿਤੇ ਨਾ ਕਿਤੇ ਤੁਹਾਡੇ ਹਿਰਦੇ ਨੂੰ ਜ਼ਰੂਰ ਟੱਚ ਕਰੇਗੀ। ਅਗਲੀ ਵਾਰ ਫਿਰ ਰਾਬਤਾ ਕਾਇਮ ਕਰਾਂਗੇ, ਉਦੋਂ ਤੱਕ ਲਈ ਮੈਨੂੰ ਤੇ ਮੇਰੇ ਕੈਮਰਾਮੈਨ ਹੁਸਨ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।